ਗ੍ਰੰਥੀ 'ਚ ਕਮੀ ਹੈ। ਅਸੀਂ ਇੰਨੇ ਜਣੇ, ਅਸੀਂ ਪਾਗਲ ਹਾਂ ਜੀ? ਅਸੀਂ ਖੁਦ ਵੀ ਕਹਿ ਸਕਦੇ ਬਾਬਾ ਜੀ ਸਹੀ ਨਹੀਂ ਹੈਗੇ। ਅੱਛਾ। ਉਹ 10 ਬੰਦੇ ਕਹੇ ਤਾਂ ਬਾਬਾ ਜੀ ਗਲਤ ਹੋ ਗਏ, 90 ਬੰਦੇ ਪਾਗਲ ਨੇ। ਇਹ ਤਾਂ ਤੁਸੀਂ ਵੀ ਸਮਝਦੇ ਹੋ, ਹੈ ਨਾ? ਫਿਰ ਇੰਨੇ ਸਾਰੇ, ਸਾਰਾ ਪਿੰਡ ਸਪੋਰਟ ਕਰਦਾ ਜੀ, ਸਾਰਾ ਪਿੰਡ। ਗੁਰੂ ਘਰ ਖੜੇ ਆ ਨਾ ਜੀ, ਗੁਰੂ ਘਰ ਖੜੇ ਆ ਨਾ, ਇੱਥੇ ਖੜ ਕੇ ਕੋਈ ਗਲਤ ਨਹੀਂ ਬੋਲੂ, ਕੋਈ ਝੂਠ ਨਹੀਂ ਬੋਲੂਗਾ। ਉਹਨਾਂ ਨੂੰ ਗੁਰੂ ਘਰ ਲਿਆਓ। ਅਸੀਂ ਡੇਲੀ ਆਉਂਦੇ ਆ ਉਰੇ, ਡੇਲੀ ਪਾਠ ਹੁੰਦੇ, ਜਿਵੇਂ ਦੱਸਿਆ ਨਾ ਹੁਣ ਵੀ ਸਿਰਫ ਦੇਗ ਬਣਾਉਣ ਬਾਬਾ ਜੀ ਜਾਂਦੇ ਨੇ।
ਇਸ ਵੀਕ ਦੇ ਵਿੱਚ ਤਾਂ ਕਹਿੰਦੇ ਵੀ ਪੰਜ ਸੱਤ ਬੰਦੇ ਨੇ ਵੀ ਆ ਜਾਓ, ਮੈਂ ਗੁਰੂ ਘਰ ਮੈਂ ਨਹੀਂ ਨਿਕਲਦਾ, ਮੈਂ ਮਰ ਜੂੰ ਜਾਂ ਮਾਰ ਦੂੰ, ਬਾਈ ਰਿਕਾਰਡ ਵੀਡੀਓ ਪਈਆਂ ਨੇ ਜੀ।
ਬਾਬੇ ਦਾ ਪਰਿਵਾਰ ਨਾਲ ਕੁਛ ਵੀ ਹੋ ਗਿਆ ਤਾਂ ਸਰਪੰਚ ਜ਼ਿੰਮੇਦਾਰ ਹੋਊਗਾ ਇਹ ਚੀਜ਼ ਦਾ।
ਤੁਸੀਂ ਮਤਲਬ ਸਰਪੰਚ
ਜੇ ਬਾਬਾ ਜੀ ਦਾ ਕਰੈਕਟਰ ਨਹੀਂ ਵਧੀਆ ਹੋਊਗਾ, ਕਿਉਂ ਆਊਗਾ ਕੋਈ? ਕੋਈ ਜਨਾਨੀ ਨਹੀਂ ਗੁਰੂ ਘਰ ਆਉਂਦੀ। ਤੇ ਇਸ ਕਰਕੇ ਅਸੀਂ ਕਹਿੰਦੇ ਆ ਵੀ ਬਾਬਾ ਜੀ ਤਾਂ ਸਾਡੇ ਕਦੇ ਵੀ ਨਾ ਜਾਣ। ਸਾਡੇ ਬੱਚਿਆਂ ਨੂੰ ਸਿੱਧੇ ਰਸਤੇ ਪਾ ਰਹੇ ਨੇ, ਦਮਾਲੇ ਸਜਾਉਂਦੇ ਨੇ, ਉਹ ਇੰਨੇ ਸੋਹਣੇ ਲੱਗਦੇ ਨੇ ਨਾ, ਬਸ ਪੁੱਛੋ ਹੀ ਨਾ, ਮੇਰੇ ਮਨ ਨੂੰ ਇਹ ਪਤਾ ਵੀ ਉਹ ਕਿੰਨੇ
ਵੀ ਦਹਿਸ਼ਤ ਦਾ ਮਾਹੌਲ ਫੈਲਿਆ ਹੋਇਆ ਜੀ ਪਿੰਡ 'ਚ। ਦੇਖੋ, ਕੋਈ ਵੀ ਇੱਕ ਜੇ ਰੱਬ ਨਾ ਕਰੇ ਇਹ ਗ੍ਰੰਥੀ ਸਿੰਘ ਨੂੰ ਸਾਡੀ ਕਮੇਟੀ ਜਾਂ ਕੋਈ ਇੱਥੇ ਰੱਖਦੇ ਆ, ਕੋਈ ਨਾ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ।
ਮੈਨੂੰ ਇਹ ਬਾਰ-ਬਾਰ ਸਰਪੰਚ ਕਹਿ ਰਿਹਾ, ਮੈਂ ਤੈਨੂੰ ਅੱਤਵਾਦੀ ਘੋਸ਼ਿਤ ਕਰਕੇ ਜੇਲ੍ਹ 'ਚ ਭੇਜ ਦਾਂਗਾ, ਕਿ ਮੇਰਾ ਨਿਤਨੇਮ ਬੱਚਿਆਂ ਤੋਂ ਕਰਾਉਣਾ, ਬੱਚਿਆਂ ਨੂੰ ਸੰਥਿਆ ਕਰਾਉਣਾ, ਬੱਚਿਆਂ ਨੂੰ ਬਾਣੀ ਪੜ੍ਹਾਉਣਾ, ਮੈਂ ਅੱਤਵਾਦੀ ਹਾਂ ਜੀ? ਪਿੰਡ ਦਾ ਭਲਾ ਮੰਗਣਾ, ਪਿੰਡ ਦੀਆਂ ਧੀਆਂ ਭੈਣਾਂ ਨੂੰ ਧੀ ਕਹਿ ਕੇ ਬੁਲਾਉਣਾ, ਭੈਣ ਕਹਿ ਕੇ ਬੁਲਾਉਣਾ, ਮਾਤਾ ਕਹਿ ਕੇ ਬੁਲਾਉਣਾ, ਜੇ ਅੱਤਵਾਦੀਆਂ ਦਾ ਕੰਮ ਤਾਂ ਮੈਂ ਅੱਤਵਾਦੀ ਹੈਗਾ ਜੀ?
ਤੁਸੀਂ ਦੇਖ ਰਹੇ News Time Patran, ਮੈਂ ਹਾਂ ਬਲਵਿੰਦਰ ਸਿੰਘ ਕਾਹਨਗੜ੍ਹ। ਖੜ੍ਹੇ ਹਾਂ ਸਬ ਡਿਵੀਜ਼ਨ ਪਾਤੜਾਂ ਦੇ ਪਿੰਡ ਧੂਹੜ ਵਿਖੇ, ਜਿੱਥੇ ਪਿੰਡ ਦੀ ਪੰਚਾਇਤ ਵੱਲੋਂ ਇੱਥੇ ਇਕੱਠ ਰੱਖਿਆ ਹੋਇਆ ਤੇ ਪਿੰਡ ਦੀ ਪੰਚਾਇਤ ਵੱਲੋਂ ਇੱਕ ਦਰਖਾਸਤ ਵੀ ਸਦਰ ਥਾਣਾ ਪਾਤੜਾਂ ਦੇ ਵਿੱਚ ਦਿੱਤੀ ਗਈ ਸੀ, ਜਿਸ ਦੀ ਸੁਣਵਾਈ ਤੇ ਅੱਜ SHO Patran police ਮੁਲਾਜ਼ਮਾਂ ਸਮੇਤ ਉਹ ਇੱਥੇ ਪਹੁੰਚੇ ਹੋਏ ਆ ਤੇ ਨਗਰ ਦਾ ਜਿਹੜਾ ਉਹ ਕਾਫੀ ਇੱਥੇ ਇਕੱਠ ਹੋਇਆ ਹੋਇਆ, ਪੰਚਾਇਤ ਇਕੱਠੀ ਹੋਈ ਹੈ। ਮਾਮਲਾ ਕੀ ਹੈ, ਉਹ ਇੱਥੋਂ ਦੀ ਪੰਚਾਇਤ ਦੇ ਨਾਲ ਜਿਹੜੀ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ।
ਪਿਛਲੇ 6-7 ਮਹੀਨੇ ਪਹਿਲਾਂ ਇੱਕ ਵਿਵਾਦ ਹੋਇਆ ਸੀਗਾ ਗ੍ਰੰਥੀ ਸਿੰਘ ਨੂੰ ਲੈ ਕੇ। ਉਹਦੇ ਵਿੱਚ ਇੱਕ ਮਤਾ ਪਾਇਆ ਸੀ ਵੀ ਗ੍ਰੰਥੀ ਸਿੰਘ ਨੇ ਵੀ 31 ਮਾਰਚ ਨੂੰ ਚਲਿਆ ਜਾਣਾ ਜੀ, ਕਿਉਂਕਿ ਪਿੰਡ ਦੇ ਵਿੱਚ ਦੋ ਧਿਰਾਂ ਹੋ ਗਏ ਤੇ ਜੀ। ਤੇ ਉਸ ਤੋਂ ਬਾਅਦ ਇਹ ਜਿਹੜਾ ਮਤਾ ਇਹ ਥਾਣੇ DSP ਦਫ਼ਤਰ ਬਹਿ ਕੇ ਪੈ ਗਏ ਸੀਗੇ ਜੀ। ਤੇ ਉਸ ਤੋਂ ਬਾਅਦ ਉਹਨਾਂ ਨੂੰ ਚੱਲਦੇ ਚੱਲਦੇ ਜੀ, ਦੇਖੋ, ਸਾਡੇ ਨਗਰ ਦੇ ਵਿੱਚ ਅਖੰਡ ਪਾਠ ਸਾਹਿਬ ਆਰੰਭ ਹੋਏ ਤੇ ਉਹ 17 ਮਾਰਚ ਨੂੰ ਪ੍ਰਕਾਸ਼ ਹੋਏ ਤੇ ਜੀ, 13 ਅਪ੍ਰੈਲ ਨੂੰ ਦਾ ਭੋਗ ਪਿਆ ਜੀ। ਤੇ ਦੇਖੋ, ਜਿੰਨੇ ਪਿੰਡ ਦੇ ਮੋਹਤਬਰ ਬੰਦੇ ਖੜ੍ਹੇ ਨੇ, ਤੁਸੀਂ ਕੈਮਰਾ ਘੁਮਾ ਕੇ ਦਿਖਾ ਦਿਓ ਜੀ। ਮੈਂ ਇੱਕ ਸਰਪੰਚ ਹੋਣ ਦੇ ਨਾਤੇ ਮੇਰੇ ਲਵੇ ਦੋ ਤਿੰਨ ਵਾਰ ਇਕੱਠ ਕਰਕੇ ਆਏ। ਮੈਂ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੂੰ ਕਿਹਾ ਵੀ ਆਪਾਂ ਇਹਦਾ ਕੋਈ ਸੋਲੂਸ਼ਨ ਲੱਭੀਏ ਜੀ, ਕਿਉਂਕਿ ਆਪਣੇ ਨਗਰ ਦੇ ਵਿੱਚ ਕੋਈ ਅਣਸੁਖਾਵੀਂ ਕੋਈ ਘਟਨਾ ਨਾ ਵਾਪਰ ਜੇ, ਜਿਹਦਾ ਖਮਿਆਜਾ ਆਪਾਂ ਨੂੰ ਭੁਗਤਣਾ ਪਏ ਜੀ। ਪਰ ਮੈਨੂੰ ਕਮੇਟੀ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਜੀ। ਤੇ ਉਸ ਤੋਂ ਬਾਅਦ ਜੀ ਅੱਜ ਹੁਣ ਮੇਨ ਮੁੱਦਾ ਕੀ ਸੀਗਾ, ਗ੍ਰੰਥੀ ਸਿੰਘ ਨੂੰ ਜੀ ਇਹਨਾਂ ਨੇ ਟਾਈਮ, ਇਹਨਾਂ ਨੂੰ ਅਸੀਂ ਪਰਸੋਂ ਕਹਿ ਤਾ ਵੀ 15 ਤਰੀਕ ਤੱਕ ਗ੍ਰੰਥੀ ਸਿੰਘ ਨੂੰ ਭੇਜ ਦਿਓ। ਦੇਖੋ, ਸਾਡੀ ਜਿਹੜੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਆ ਜਾਂ ਕੋਈ ਨਗਰ ਦਾ ਨੁਮਾਇੰਦਾ, ਤੇ ਪੰਚ ਨੇ, ਸਰਪੰਚ ਨੇ, ਸਾਬਕਾ ਜੋ ਵੀ, ਸਾਡਾ ਕਿਸੇ ਨਾਲ ਕੋਈ ਇਤਰਾਜ਼ ਨਹੀਂ। ਇਹ ਨਗਰ ਮੇਰਾ, ਸਾਰੇ ਨਗਰ ਦੇ ਵਿੱਚ ਮੈਨੂੰ ਕਿਸੇ ਨਾਲ, ਸਾਡੇ ਦੇਖੋ ਜਿੰਨੇ ਬੈਠੇ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀ। ਇੱਕ ਸਿਰਫ ਗੁਰੂ ਘਰ ਦਾ ਜਿਹੜਾ ਵਜ਼ੀਰ ਆ, ਉਹਦੇ ਕਰਕੇ ਸਾਡੇ ਪਿੰਡ ਦਾ ਮਾਹੌਲ ਖਰਾਬ, ਬਹੁਤ ਖਰਾਬ ਹੋ ਰਿਹਾ ਜੀ।
ਵਜ਼ੀਰ ਦਾ ਰੋਲ ਕੀ ਹੈ ਮਾਹੌਲ ਖਰਾਬ ਕਰਨ ਦੇ ਵਿੱਚ?
ਸਰ ਜੀ, ਦੇਖੋ ਜੀ, ਸਾਡੇ ਪਿੰਡ ਦੇ ਵਿੱਚ ਇੱਕ ਬਾਈ ਰਿਕਾਰਡ ਤੁਹਾਨੂੰ ਦੱਸਾਂਗੇ ਜੀ, ਸਾਡੇ ਲਵੇ ਉਹਦੇ ਵਿੱਚ ਵੀਡੀਓ ਵੀ ਪਈਆਂ ਨੇ ਜੀ।
ਉਹਦੇ ਬਾਰੇ ਜਾਣਕਾਰੀ ਦਿਓ।
ਤੇ ਗ੍ਰੰਥੀ ਸਿੰਘ ਦੇਖੋ ਧਮਕੀਆਂ ਦੇ ਰਿਹਾ ਕਮੇਟੀ ਨੂੰ। ਮੈਂ ਇੱਕ ਸਰਪੰਚ ਨਾਂ ਦੇ ਹੋਣ ਤੇ ਸੁਨੇਹਾ ਲਾਇਆ ਵੀ ਕਮੇਟੀ ਨੂੰ ਵੀ ਭਾਈ ਆਪਾਂ ਇਹਦਾ ਹੱਲ ਲੱਭੀਏ, ਤਾਂ ਉਹ ਮੇਰੇ ਪਰਿਵਾਰ ਨੂੰ ਬੁਲਾ ਕੇ ਮੇਰੇ ਚਾਚੇ ਨੂੰ ਧਮਕੀਆਂ ਦੇ ਰਿਹਾ ਵੀ ਸਰਪੰਚ ਨੂੰ ਸਮਝਾ ਦਿਓ, ਜ਼ਿਆਦਾ ਬੰਦਿਆਂ ਵਾਂਗੂ ਚੁੱਪ ਕਰਕੇ ਵੀ ਜੇ ਸਰਪੰਚੀ ਕਰਨੀ ਆ, ਨਹੀਂ ਮੈਂ ਜਥੇਬੰਦੀਆਂ ਲਿਆ ਕੇ ਬਿਠਾ ਦੂੰਗਾ। ਜਿਹੜਾ ਵੀ ਕੋਈ ਉਹਦੇ ਖਿਲਾਫ ਮਾੜਾ ਜਿਹਾ ਵੀ ਮੁੱਦਾ ਚੁੱਕਦਾ, ਉਹਦੇ ਉੱਤੇ ਪ੍ਰੈਸ਼ਰ ਪਾਉਂਦਾ ਜੀ।
ਨਹੀਂ, ਇਹੋ ਜਿਹੀ ਕਿਹੜੀ ਉਹਦੇ ਵੱਲੋਂ ਐਕਟੀਵਿਟੀ ਕੀਤੀ ਜਾ ਰਹੀ ਹੈ ਜਿਹੜੀ ਤੁਸੀਂ ਪਿੰਡ ਨੂੰ ਦੋ ਫਾੜ ਕਰਤਾ ਗ੍ਰੰਥੀ ਸਿੰਘ
ਸਰ, ਅਸੀਂ ਸਰ, ਸਾਡੇ ਨਾ ਜੀ ਬਾਈ ਰਿਕਾਰਡ ਤੁਹਾਨੂੰ ਵੀਡੀਓ ਦਿੰਦੇ ਜੀ। ਸਾਡੇ ਮੈਂਬਰ ਸਾਹਿਬ ਖੜੇ ਨੇ ਜੀ, ਇਹਨਾਂ ਦੀ 14 ਸਾਲ ਦੀ ਬੇਟੀ ਨਾ ਸੱਪ ਨੇ ਡੱਸ ਲਈ ਸੀ ਜੀ। ਪਹਿਲਾਂ ਤਾਂ ਇਹਨਾਂ ਨੇ ਇਹਨਾਂ ਨੂੰ ਮਹਾਰਾਜ ਦੀ ਸਵਾਰੀ ਦੇਣ ਤੋਂ ਇਤਰਾਜ਼ ਕਰਿਆ ਜੀ। ਜੇ ਮਹਾਰਾਜ ਦੀ ਸਵਾਰੀ ਦਿੱਤੀ ਇਹਨਾਂ ਦੇ ਘਰ ਨਾ ਜੀ, ਚਲੋ ਆਪਾਂ ਨਹੀਂ ਕਹਿੰਦੇ, ਜਿੰਨੇ ਤੇ ਸਾਰੇ ਖੜੇ ਜੀ ਕਮੇਟੀ ਮੈਂਬਰ ਚ ਨਗਰ ਹੈ ਜੀ, ਹਰੇਕ ਦੇ ਖੇਤ ਦੇ ਵਿੱਚ ਕਿਸੇ ਦੇ ਕੋਈ ਸ਼ਹੀਦਾਂ ਦੀ, ਕਿਸੇ ਦੇ ਜਿਸੇ ਤਰ੍ਹਾਂ ਵੀ ਲਾ ਲਓ, ਹਰੇਕ ਦੇ ਖੇਤ ਦੇ ਵਿੱਚ ਸਮਾਧ ਬਣੀ ਹੋਈ ਆ। ਇਹਨਾਂ ਦੇ ਘਰ ਇੱਕ ਪੀਰ ਦੀ, ਕੋਈ ਲਾਲਾਂ ਵਾਲੇ ਪੀਰ ਦੀ, ਪੁਰਾਣੇ ਬਜ਼ੁਰਗਾਂ ਦੀ ਸਮਾਧ ਬਣੀ ਹੋਈ ਆ। ਇਹ ਮੈਂ ਤੁਹਾਨੂੰ ਵੀਡੀਓ ਵੀ ਦੇ ਦੂੰਗਾ ਜੀ, ਉਹਦੇ ਵਿੱਚ ਇਹ ਲਾਈਵ ਗਾਲਾਂ ਦੇ ਰਿਹਾ ਵੀ ਲਾਲਾਂ ਵਾਲਾ ਉਹ ਕੰਜਰ ਸੀਗਾ, ਐਂ ਕਤੀ। ਇਹ ਇੱਕ ਦੇਖੋ ਬਿਆਨ ਦੇਣਾ ਤਾਂ ਬਣਦਾ ਨਹੀਂ ਹੈਗਾ ਜੀ, ਵੀ ਜਿਹੜਾ ਉਹਦੀ ਮਾਸੀ ਦੀ ਕੁੜੀ ਨੂੰ ਲੈ ਕੇ ਕੱਢ ਕੇ ਫਲਾਣਾ, ਇਹ ਗ੍ਰੰਥੀ ਸਿੰਘ ਦਾ ਕਹਿਣਾ ਨਹੀਂ ਬਣਦਾ ਜੀ। ਫਿਰ ਸਪੀਕਰ ਦੇ ਵਿੱਚ ਤਾਂ ਕਹਿੰਦੇ ਵੀ ਪੰਜ ਸੱਤ ਬੰਦੇ ਨੇ ਵੀ ਆ ਜਾਓ, ਮੈਂ ਗੁਰੂ ਘਰ ਮੈਂ ਨਹੀਂ ਨਿਕਲਦਾ, ਮੈਂ ਮਰ ਜੂੰ ਜਾਂ ਮਾਰ ਦੂੰ। ਬਾਈ ਰਿਕਾਰਡ ਵੀਡੀਓ ਪਈਆਂ ਨੇ ਜੀ। ਵੀ ਦਹਿਸ਼ਤ ਦਾ ਮਾਹੌਲ ਫੈਲਿਆ ਹੋਇਆ ਜੀ ਪਿੰਡ 'ਚ। ਦੇਖੋ ਕੋਈ ਵੀ ਇੱਕ, ਜੇ ਰੱਬ ਨਾ ਕਰੇ ਇਹ ਗ੍ਰੰਥੀ ਸਿੰਘ ਨੂੰ ਸਾਡੀ ਕਮੇਟੀ ਜਾਂ ਕੋਈ ਇੱਥੇ ਰੱਖਦੇ ਆ, ਕੋਈ ਨਾ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ, ਕੁਛ ਵੀ ਹੋ ਸਕਦਾ।
ਤੁਹਾਡੇ ਵੱਲੋਂ ਦਰਖਾਸਤ ਕੀ ਕਾਹਦੀ ਦਿੱਤੀ ਗਈ ਸੀ?
ਸਰ, ਮੈਂ ਦੇਖੋ ਜੀ, ਮੈਂ ਕਮੇਟੀ ਆਪਣਾ ਜਿੰਨੀ ਆਪਣੇ ਕਮੇਟੀ ਦੇ ਪ੍ਰਧਾਨ ਨੇ, ਮੈਂ ਇੱਕ ਸਰਪੰਚ ਨਾਂ ਦੇ ਹੋਣ ਤੇ ਨੁਮਾਇੰਦੇ ਨਾਂ ਤੇ ਪਿੰਡ ਦੇ ਨਗਰ ਦੇ, ਠੀਕ ਹੈ ਜੀ। ਮੈਂ ਮਸਲੇ ਨੂੰ ਠੰਡੇ ਹੋਣ ਦੇ ਵਾਸਤੇ ਮੈਂ ਇੱਕ ਸਿਰਫ ਤੇ ਸਿਰਫ ਜਦੋਂ ਮੈਨੂੰ ਕੋਈ ਰਿਸਪੌਂਸ ਨਾ ਦਿੱਤਾ ਜੀ ਦਾ ਆਹ ਆਪਣੇ ਪ੍ਰਧਾਨ ਸਾਹਿਬ ਨੇ ਜੀ, ਮੈਂ ਪਿੰਡ ਦੀ ਸੇਫਟੀ ਵਾਸਤੇ ਪ੍ਰਸ਼ਾਸਨ ਨੂੰ ਇਹ ਅਪੀਲ ਕਰੀ ਵੀ ਮੇਰੇ ਪਿੰਡ ਕੱਲ੍ਹ ਨੂੰ ਇਕੱਠ ਹੈ ਜੀ, ਕੋਈ ਅਣਸੁਖਾਵੀਂ ਘਟਨਾ ਵਾਪਰ ਜੇ, ਵੀ ਇਹਦਾ ਕੋਈ ਨਾ ਕੋਈ ਸੋਲੂਸ਼ਨ ਲੱਭਿਆ ਜਾਵੇ ਜੀ।
ਠੀਕ ਹੈ।
ਹਾਂਜੀ।
ਉਹ ਹੁਣ ਪ੍ਰਸ਼ਾਸਨ ਅੱਜ ਆਇਆ ਸੀ, ਉਹਨਾਂ ਵੱਲੋਂ ਫਿਰ ਕੀ ਤੁਹਾਨੂੰ?
ਦੇਖੋ ਸਰ, SHO ਸਾਹਿਬ ਜੀ ਬਹੁਤ ਵਧੀਆ, ਬਹੁਤ ਵਧੀਆ ਨੇ, ਹੈ ਨਾ ਜੀ, ਸਾਡੀ ਬਹੁਤ ਵਧੀਆ ਢੰਗ ਨਾਲ ਗੱਲ ਸੁਣ ਕੇ ਗਏ ਨੇ। ਉਹਨਾਂ ਨੇ ਉੱਧਰ ਵੀ ਪੱਖ ਸੁਣਿਆ, ਇੱਧਰ ਵੀ ਦੱਸਿਆ ਜੀ, ਤੇ ਬਾਕੀ ਜਿਵੇਂ ਫੈਸਲਾ ਹੁੰਦਾ ਸਰ ਦੇਖ।
ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਜਥੇਦਾਰ ਵਰਮਾ ਸਿੰਘ ਜਨਾਲ ਜੀ।
ਬਾਬਾ ਜੀ, ਅੱਜ ਪਿੰਡ ਦੇ ਵਿੱਚ ਇਕੱਠ ਰੱਖਿਆ ਗਿਆ ਸੀ ਪੰਚਾਇਤ ਵੱਲੋਂ, ਨਗਰ ਦੇ ਕਾਫੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਕੱਠੀਆਂ ਹੋਈਆਂ।
ਠੀਕ ਹੈ।
ਮਾਮਲਾ ਕੀ ਹੈ, ਕੀ ਇਸ਼ੂ ਬਣਿਆ ਹੋਇਆ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਜੀ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਕਈ ਮਹੀਨੇ ਪਹਿਲਾਂ ਚੱਲਿਆ ਸੀ ਲਾਲ ਪੱਥਰ ਦਾ। ਉਹ ਜਿਹੜੇ ਬੰਦੇ ਲਾਲ ਪੱਥਰ ਦੇ ਹਮਾਇਤੀ ਸੀਗੇ, ਲਾਲ ਪੱਥਰ ਪੂਰੀ ਜਥੇਬੰਦੀਆਂ ਦੇ ਨਾਲ ਪੂਰੇ ਪੰਜਾਬ ਦੇ ਵਿਰੋਧ ਕਰਕੇ, ਪੂਰੇ ਸੰਗਤਾਂ ਦੇ ਸਹਿਯੋਗ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਲਾਲ ਪੱਥਰ ਲਾਹਤਾ ਸੀ ਨੇ। ਉਦੋਂ ਬਾਅਦ ਜਿਹੜੇ ਬੰਦੇ ਲਾਲ ਪੱਥਰ ਦੇ ਹਮਾਇਤੀ ਸੀ, 10% ਲੋਕ ਸੀਗੇ ਉਹ, ਉਹ 10% ਨੇ ਸਰਪੰਚ ਸਾਹਿਬ ਨੂੰ ਚੁਣਿਆ ਵੀ ਇਸ ਤੈਨੂੰ ਮੈਂ ਸਰਪੰਚ ਬਣਾਉਣ ਲੱਗਿਆ, ਵੀ ਤੂੰ ਸਾਨੂੰ ਜਿੱਤਣ ਤੋਂ ਬਾਅਦ ਸਾਡਾ ਲਾਲ ਪੱਥਰ ਦੁਬਾਰੇ ਲਵਾਵੇਂਗਾ। ਤੇ ਜਿਹੜੇ ਸਰਪੰਚ ਸਾਹਿਬ ਨੂੰ ਸਾਰੇ ਬੰਦਿਆਂ ਨੇ ਵੋਟਾਂ ਪਾਈ ਸੀ, ਵੀ ਸਾਡੀਆਂ ਭੈਣਾਂ ਬੈਠੀਆਂ, ਇਹਨਾਂ ਨੇ ਵੋਟਾਂ ਪਾਈ ਸੀ ਉਹਨੂੰ, ਸਰਪੰਚ ਸਾਹਿਬ ਕਹਿੰਦਾ ਕਿ ਤੂੰ ਰਾਹ ਗਲਤ ਫੜਿਆ ਇਹ, ਵੀ ਇਹ ਗੁਰੂ ਘਰ ਦੇ ਮਸਲੇ ਤੂੰ ਨਾ। ਪਰ ਉਹਦੇ ਦਿਮਾਗ 'ਚ ਕੀੜਾ ਫਤੂਰ ਐਡਾ ਜਿਹੜਾ ਆਮ ਆਦਮੀ ਪਾਰਟੀ ਦਾ, ਵੀ ਉਹ ਸਮਝਦੀ ਕਿਸੇ ਨੂੰ ਕੁਛ।
ਇਸ ਕਰਕੇ ਉਹ ਦੁਬਾਰਾ ਮੈਨੂੰ ਪਤਾ ਹੀ ਬਾਬਾ ਜੀ ਨੂੰ ਭੇਜ ਕਿੱਥੋਂ ਫਿਰ ਲਾਲ ਪੱਥਰ ਲਾਵਾਂਗਾ ਦੁਬਾਰਾ।
ਇਹ ਲਾਲ ਪੱਥਰ ਵਾਲਾ ਮਾਮਲਾ ਕੀ ਹੈ ਜੀ? ਕਾਹਦੇ ਤੇ ਲਾਲ ਪੱਥਰ?
ਇਹ ਲਾਲ ਪੱਥਰ ਗੁਰੂ ਘਰ ਦੀ ਦੀਵਾਰ ਆ ਜੀ। ਉਹ ਤਿੰਨ ਕਮਰੇ ਗੁਰੂ ਘਰ ਦੇ ਬਣੇ ਹੋਏ ਆ, ਜਿਹਤੇ ਪਹਿਲਾਂ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀਗਾ, ਦੂਜੇ 'ਚ ਭਾਂਡੇ, ਤੀਜੇ 'ਚ ਭੱਠੀਆਂ ਹੁੰਦੀਆਂ ਸੀਗੀਆਂ। ਉਹ ਗੁਰੂ ਘਰ ਦੇ ਸੀ, ਜਿਨ੍ਹਾਂ ਨੇ ਧੱਕਾ ਕਰਕੇ ਉਦੋਂ ਰੋਕਣ ਦੀ ਕੋਸ਼ਿਸ਼ ਕਰੀ ਕਮਰੇ। ਚਲੋ ਜਥੇਬੰਦੀ ਸੰਯੋਗ ਨਾਲ ਸਾਡਾ ਮਸਲਾ ਹੱਲ ਹੋ ਗਿਆ ਜੀ ਉਹ। ਪਰ ਹੁਣ ਇਹ ਦੁਬਾਰਾ ਫੇਰ ਉਹੀ ਚੀਜ਼ ਦੁਬਾਰਾ ਫੇਰ ਛੇੜਨੀ ਚਾਹੁੰਦੇ ਆ।
ਇਹ ਗੁਰੂ ਘਰ ਦੇ ਨਾਲ ਕੋਈ ਹੋਰ ਜਗ੍ਹਾ ਬਣੀ ਹੋਈ ਹੈ ਇੱਥੇ?
ਗੁਰੂ ਘਰ ਦੇ ਇੱਕ ਸੰਤਾਂ ਦੀ ਜਗ੍ਹਾ ਬਣੀ ਹੋਈ ਅੱਡ ਜੀ।
ਉਹਦੇ ਤੇ ਲਾਲ ਪੱਥਰ
ਉਹ ਸੰਤ ਗੁਰੂ ਘਰ ਦਾ ਸਨਮਾਨ ਕਰਦੇ ਸੰਤ। ਸੰਤ ਵਧੀਆ ਸੀ ਹੁੰਦੇ ਸੀ। ਚਲੋ ਕੋਈ ਵੈਸੇ ਤਾਂ ਸਾਰੇ ਪਿੰਡ ਨੂੰ ਨਾਂ ਹੀ ਨਹੀਂ ਪਤਾ ਸੰਤਾਂ ਦਾ ਕੀ ਹੈ ਇਹਨਾਂ ਨੂੰ। ਜਿਹੜੇ ਬੰਦੇ ਵਿਰੋਧ ਕਹਿੰਦੇ ਵੀ ਸੰਤਾਂ ਦਾ ਸਥਾਨ ਹੈ, ਇਹਨੂੰ ਕਿਸੇ ਦਾ ਸੰਤਾਂ ਦਾ ਨਾਂ ਪੁੱਛ ਕੇ ਦਿਖਾ ਦਿਓ ਮੈਨੂੰ। ਉਹ ਜਦੋਂ ਤੁਰਿਆ ਕਰਦੇ ਸੰਤ ਕਦੇ ਮੌਜ 'ਚ, ਆਪਣੀ ਮੌਜ 'ਚ ਜਾਇਆ ਕਰਦੇ, ਉਹ ਕਿਹਾ ਡੱਕ ਢੀਲੋਂ, ਡੱਕ ਢੀਲੋਂ ਕਿਹਾ ਕਰਦੇ ਉਹ। ਇਹ ਹੁਣ ਢੀਲੋਂ ਬਾਬਾ ਕਹਿ ਕੇ ਬੁਲਾਉਂਦੇ, ਇਹਨਾਂ ਨੂੰ ਨਾਂ ਹੀ ਨਹੀਂ ਪਤਾ ਹੁਣ ਸੰਤਾਂ ਦਾ ਕੀ ਨਾਂ ਹੈਗਾ ਅਸਲ ਦਾ।
ਅੱਛਾ।
ਤੇ ਬਾਕੀ ਇਹਨਾਂ ਦਾ ਵਿਰੋਧ ਕਰਨ ਦਾ ਤਾਂ ਇਹ ਆ ਵੀ ਇਹ ਨਿਤਨੇਮ ਕਹਿੰਦੇ ਨਿਤਨੇਮ ਨਹੀਂ ਕਰਦਾ, ਸੰਗਤ ਬੈਠੀ ਹੈ ਇੱਥੇ, ਨਿਤਨੇਮ ਪੁੱਛੋ ਵੀ ਕਰਦੇ ਆ ਕਿ ਨਹੀਂ ਕਰਦੇ। ਜੇ ਸਵੇਰੇ ਗੁਰਬਾਣੀ ਦੀ ਕਥਾ ਕਰਦੇ ਆ, ਗੁਰਬਾਣੀ 'ਚ ਲਿਖਿਆ ਮੜੀ ਮੱਟ ਨਹੀਂ ਪੂਜਣੀ।
ਤੁਹਾਡੇ ਤੇ ਪੰਚਾਇਤ ਵੱਲੋਂ ਇਹ ਐਲੀਗੇਸ਼ਨ ਲਾਇਆ ਗਿਆ ਕਿ ਗ੍ਰੰਥੀ ਸਿੰਘ ਆ ਜਿਹੜਾ ਪਿੰਡ ਦੇ ਵਿੱਚ ਦਫਾੜ ਪੈਦਾ ਕਰ ਰਿਹਾ, ਉਹ ਸਹੀ ਆ? ਜਿਹੜਾ ਸਿੱਖ ਧਰਮ ਬਾਰੇ ਜਾਂ ਸਿੱਖ ਇਤਿਹਾਸ ਬਾਰੇ ਪ੍ਰਚਾਰ ਕਰਨਾ ਚਾਹੀਦਾ, ਉਹ ਨਹੀਂ ਕਰਦਾ।
ਠੀਕ ਹੈ ਜੀ।
ਪ੍ਰਚਾਰ ਹੀ ਗ੍ਰੰਥੀ ਸਿੰਘ ਦਾ ਗਲਤ ਆ ਕਹਿੰਦੇ ਇੱਥੇ।
ਠੀਕ, ਜੇ ਮੈਂ ਗਲਤ ਪ੍ਰਚਾਰ ਕਰਦਾ ਜੀ ਤਾਂ ਮੈਨੂੰ ਪਿੰਡ ਦੀਆਂ ਸੰਗਤਾਂ ਨੇ 3 ਲੱਖ ਰੁਪਏ ਦੇ ਕੇ ਸਨਮਾਨ ਕੀਤਾ। ਕਿ ਪਿੰਡ ਦੇ 90% ਲੋਕ ਕਮਲੇ ਆ ਕਿ ਉਹ 10% ਲੋਕ ਸਿਆਣੇ ਆ? ਤੇ ਜੇ ਮੇਰੇ ਨਿਤਨੇਮ ਗਲਤ ਸੀਗਾ ਤੇ ਪਿੰਡ ਦੀਆਂ ਕਿੰਨੀਆਂ ਬੀਬੀਆਂ ਉਹਦੇ ਤਕਰੀਬਨ ਸ਼ਾਮ ਨੂੰ 300, 304, 350 ਸਰੀਰ ਆਉਂਦਾ, ਮੱਥਾ ਟੇਕਣ ਆਉਂਦਾ, ਕਿ ਉਹ ਬੋਲੇ ਨੇ ਜੀ? ਜੇ 20-50 ਬੱਚੇ ਜਿਹੜੇ ਮਗਰ ਲਾ ਕੇ ਦਸਤਾਰਾਂ ਸਜਾਉਂਦੇ ਆ, ਇਹ ਨਿਤਨੇਮ ਸਿੱਖਦੇ ਆ, ਕੀ ਇਹ ਕਮਲੇ ਨੇ ਜੀ? ਉਹਨਾਂ ਨੂੰ ਬੰਦੇ ਨੂੰ ਇੱਕ ਓੰਕਾਰ ਤੋਂ ਲਾ ਇਕੱਲੀ ਉਹ ਮੂਲ ਮੰਤਰ ਸੁਣਾ ਦੇਣ ਜਿਹੜੇ ਬੰਦੇ ਗੱਲਾਂ ਕਰਦੇ ਆ, 10 ਬੰਦੇ ਆ ਉਹ। ਤੇ ਜਿਹੜੇ ਬੰਦੇ ਇੱਥੇ ਆਉਂਦੇ ਮੇਰੇ ਕੋਲ, ਮੈਂ ਨਿਤਨੇਮ ਵੀ ਕਰਾਉਣਾ, ਬਾਣੀ ਪੜ੍ਹਾਉਣਾ ਤੋਂ ਮੈਂ ਕਿ ਮੈਨੂੰ ਇਹ ਵਾਰ-ਵਾਰ ਸਰਪੰਚ ਕਹਿ ਰਿਹਾ ਮੈਂ ਤੈਨੂੰ ਅੱਤਵਾਦੀ ਘੋਸ਼ਿਤ ਕਰਕੇ ਜੇਲ੍ਹ 'ਚ ਭੇਜ ਦਾਂਗਾ, ਕਿ ਮੇਰਾ ਨਿਤਨੇਮ ਬੱਚਿਆਂ ਤੋਂ ਕਰਾਉਣਾ, ਬੱਚਿਆਂ ਨੂੰ ਸੰਥਿਆ ਕਰਾਉਣਾ, ਬੱਚਿਆਂ ਨੂੰ ਬਾਣੀ ਪੜ੍ਹਾਉਣਾ, ਮੈਂ ਅੱਤਵਾਦੀ ਹਾਂ ਜੀ? ਤੇ ਬੀਬੀਆਂ ਭੈਣਾਂ ਬੈਠੀਆਂ ਨਿਤਨੇਮ ਕਰਦੀਆਂ ਨੇ। ਹੁਣ ਸਾਡੇ 17, 13 ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਕੇ ਹਟਿਆ, 13 ਅਖੰਡ ਪਾਠ ਸਾਹਿਬ ਭੋਗ ਪਏ ਆ। ਜਿਹਦੀ ਸਾਡੀ ਗੋਲਕ ਦੀ ਆਮਦਨ ਹੁੰਦੀ ਸੀ 23,000 ਰੁਪਏ, 24,000 ਰੁਪਏ, 1.25 ਲੱਖ ਰੁਪਏ ਗੋਲਕ ਚੋਂ ਨਿਕਲਦਾ। ਕੀ ਅੱਤਵਾਦੀ ਕੱਢ ਦਊਗਾ, ਕੱਢੂਗਾ ਪੈਸੇ ਕਿੱਥੋਂ ਇਹ? 1.25 ਲੱਖ ਰੁਪਏ ਗੋਲਕ ਚੋਂ ਨਿਕਲਦਾ ਕਿੱਥੋਂ, ਕੌਣ ਕਿਹਨੇ ਕੱਢਿਆ ਫਿਰ ਉਹ? ਤੇ ਉਦੋਂ ਬਾਅਦ ਜੇ ਅਖੰਡ ਪਾਠ ਸਾਹਿਬ ਦੀ ਗੱਲ ਆਈ, ਇੱਕ ਅਖੰਡ ਪਾਠ ਸਾਹਿਬ 1.5 ਲੱਖ ਰੁਪਇਆ ਖਰਚਾ ਹੈ ਸਾਡਾ। ਮੈਂ ਤਾਂ ਲਾਇਆ, ਸੰਗਤ ਨੇ ਲਾਇਆ, ਸੰਗਤ ਦੀ ਮੌਜ ਨਾਲ ਲੱਗਿਆ, ਸੰਗਤ ਨੇ ਲਾਇਆ, ਸੰਗਤ ਹੀ ਹੈ ਸਾਰਾ ਕੁਛ। ਉਹ ਸੰਗਤ ਨੇ ਖੁਸ਼ ਹੋ ਕੇ ਲਾਇਆ, ਮੈਂ ਤਾਂ ਨੀ ਲਵਾਇਆ। ਤੇ ਉਹ ਜੇ ਉਹ ਕੰਮ ਕਰਾਉਣਾ, ਭਲਾ ਪਿੰਡ ਦਾ ਭਲਾ ਚਾਹੁਣਾ, ਪਿੰਡ ਦੇ ਬੱਚਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨੀ, ਜੇ ਇਹ ਗੱਲਾਂ ਹੁੰਦੀਆਂ ਨੇ ਵੀ ਪਿੰਡ ਦਾ ਭਲਾ ਮੰਗਣਾ, ਪਿੰਡ ਦੀਆਂ ਧੀਆਂ ਭੈਣਾਂ ਨੂੰ ਧੀ ਕਹਿ ਕੇ ਬੁਲਾਉਣਾ, ਭੈਣ ਕਹਿ ਕੇ ਬੁਲਾਉਣਾ, ਮਾਤਾ ਕਹਿ ਕੇ ਬੁਲਾਉਣਾ, ਜੇ ਅੱਤਵਾਦੀਆਂ ਦੇ ਕੰਮ ਦਾ, ਮੈਂ ਅੱਤਵਾਦੀ ਹੈਗਾ ਜੀ, ਮੈਨੂੰ ਕੋਈ ਇਤਰਾਜ਼ ਨਹੀਂ ਅੱਤਵਾਦੀ ਕਹਿੰਦੇ, ਮੈਨੂੰ ਕੋਈ ਸ਼ੰਕਾ ਨਹੀਂ ਗੀ।
ਪੰਚਾਇਤ ਦੀ ਦਰਖਾਸਤ ਤੋਂ ਬਾਅਦ ਦੇ ਵਿੱਚ ਅੱਜ ਇੱਥੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਸੀਗਾ, SHO Patran.
ਇਹਨਾਂ ਨੇ ਇਹ ਗੱਲ ਕਹੀ ਸੀ ਵੀ
ਤੇ ਉਹਨਾਂ ਨੇ ਆ ਕੇ ਤੁਹਾਨੂੰ ਕੀ ਕਿਹਾ, ਕੀ ਹੁਣ ਇੱਥੇ ਮਸਲਾ ਹੱਲ?
ਪਰ ਸਾਡੇ ਨਾਲ ਪ੍ਰਸ਼ਾਸਨ ਨੇ ਵਧੀਆ ਗੱਲ ਕਰੀ ਹੈ ਜੀ, ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਸਾਡੇ ਪਿੰਡ ਦੇ ਲੋਕ ਸਿਆਣੇ ਆ, ਵਧੀਆ ਬਹਿ ਕੇ ਗੱਲ ਕਰ। ਅਸੀਂ ਕੋਈ ਲੜਾਈ ਝਗੜੇ ਦਾ ਮਾਹੌਲ ਨਹੀਂ ਪੈਦਾ ਕਰਨਾ ਚਾਹੁੰਦੇ ਸਾਡੇ ਪਿੰਡ ਦੇ ਵਿੱਚ, ਪਰ ਉਹ ਬੰਦੇ ਲੜਨ ਨੂੰ ਤਿਆਰ ਤਾਂ ਕਹਿੰਦੇ ਭਾਂਡੇ ਤੇਰੇ ਭਾਂਡੇ ਜਾ ਕੇ ਬਾਹਰ ਡੇਗਾਂਗੇ ਅੱਜ।
ਸਾਡੀ ਇਹ ਤਰਾਸਦੀ ਹੈ ਸਾਡੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੋਈ ਯੋਗ ਜਥੇਦਾਰ ਨਹੀਂ ਸਾਡਾ ਕੋਈ ਆਇਆ ਜਿਹੜਾ ਇਹਨੂੰ ਨੱਥ ਪਾ ਸਕੇ, ਕਿਉਂਕਿ ਜੀ ਪਹਿਲਾਂ ਅਕਾਲੀਆਂ ਦੀ ਸਰਕਾਰ ਸੀ, ਉਹ ਡੰਡੇ ਦੇ ਜੋ ਰਾਜ ਕਰਦੇ ਰਹੇ, ਉਹ ਇਦਾਂ ਤੇ ਜ਼ੁਲਮ ਕਰਦੇ ਰਹੇ। ਹੁਣ ਆਮ ਆਮ ਆਦਮੀ ਪਾਰਟੀ ਆ ਗਈ, ਦੋ ਤਿੰਨ ਸ਼ਿਕਾਇਤਾਂ ਹਾਲੇ ਪਹਿਲਾਂ ਜਥੇਬੰਦੀ ਕੋਲ ਆ ਚੁੱਕੀਆਂ ਨੇ ਵੀ ਆਮ ਆਦਮੀ ਪਾਰਟੀ ਦਾ ਸਰਪੰਚ ਹੋ ਕੇ ਇਹ ਪੂਰੀ। ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨੀ ਚਾਹੁੰਦਾ, ਸਤਿਕਾਰਯੋਗ ਮੁੱਖ ਮੰਤਰੀ ਸਾਡੇ, ਵੀ ਤੁਸੀਂ ਐਤਕੀ ਸਰਕਾਰ ਨਹੀਂ, ਅਗਲੀ ਸਰਕਾਰ ਵੀ ਆਉਣੀ ਹੋਊਗੀ ਤੁਸੀਂ ਨੇ, ਪਰ ਜਿਹੋ ਜਿਹੇ ਸਰਪੰਚ ਤੁਹਾਡੇ ਐਂ ਚੱਲਣਗੇ ਤਾਂ ਮਾਹੌਲ ਪਿੰਡਾਂ ਦੇ ਖਰਾਬ ਹੋਣਗੇ। ਨੱਥ ਪਾ ਲਓ ਇਹਨਾਂ ਨੂੰ ਆਪਣੇ ਬੰਦਿਆਂ ਨੂੰ। ਇਹ ਰਾਜ ਤਾਂ ਆਉਂਦੇ ਜਾਂਦੇ ਰਹਿਣਗੇ। ਪਹਿਲਾਂ ਅਕਾਲੀਆਂ ਰਾਜ ਕਰਿਆ, 25 ਸਾਲ ਦਾ ਰਾਜ ਸੁਪਨਾ ਦੇਖਦੇ ਰਹੋ, ਰਾਜ ਉਹਨਾਂ ਨੇ ਵੀ ਕਰਿਆ, ਪਰ ਕਿੱਥੇ ਗਿਆ ਜੇ ਹੈ ਕਿਤੇ ਰਾਜ ਉਹਨਾਂ ਦਾ ਰਾਜ ਕੋਈ? ਜਿਹੀ ਕੰਮ ਤੁਹਾਡੇ ਸਰਪੰਚ ਇਹ ਕੰਮ ਕਰਨਗੇ ਤਾਂ 25 ਸਾਲ ਗੱਲ ਭੁੱਲ ਜਾਓ, ਐਤਕੀ ਰਾਜ ਕਰਨਾ ਔਖਾ ਜੀ ਤੁਹਾਨੂੰ। ਤੇ ਮੈਂ ਤਾਂ ਕੋਈ ਨਹੀਂ, ਕਿਉਂਕਿ ਮੇਰੇ 'ਚ ਤਾਕਤ ਨਹੀਂ ਮੈਂ ਲੜਾਂ ਇਹਨਾਂ ਨਾਲ, ਮੇਰੇ 'ਚ ਇੰਨੀ ਪਾਵਰ ਨਹੀਂ ਹੈ। ਮੈਂ ਤਾਂ ਗੁਰੂ ਅੱਗੇ ਅਰਦਾਸ ਕਰ ਸਕਦਾ ਵੀ ਗੁਰੂ ਸਾਹਿਬ ਤੂੰ ਕਿਰਪਾ ਕਰ ਸਕਦਾ, ਜਿਵੇਂ ਬਾਦਲ ਕੇ ਸੜਕਾਂ 'ਤੇ ਧੂੜ ਛਾਣਦੇ ਫਿਰਦੇ ਆ, ਇਹ ਵੀ ਛਾਣਗੇ ਜੇ ਤੰਗ ਕਰਨਗੇ ਸਾਨੂੰ, ਕਿਉਂਕਿ ਅਸੀਂ ਗੁਰੂ ਦਾ ਨਿਤਨੇਮ ਕਰਦੇ ਹਾਂ, ਗੁਰੂ ਦਾ ਪ੍ਰਚਾਰ ਕਰਦੇ ਹਾਂ। ਜੇਕਰ ਨਿਤਨੇਮ ਦੀ ਆ ਗਈ, ਨਿਤਨੇਮ ਨਹੀਂ ਕਰਦਾ, ਸੰਗਤ ਬੈਠੀ ਸਾਰੀ, ਪੁੱਛੋ ਵੀ ਸਵੇਰੇ ਨਿਤਨੇਮ ਕਰਦੇ ਆ ਕਿ ਨਹੀਂ ਕਰਦੇ। ਜੇ ਸੰਗਤ ਦਾ ਜਿਸ ਮੈਂ ਇਹਨਾਂ ਨੂੰ ਭੈਣਾਂ ਮੰਨਦਾ, ਧੀ ਮੰਨਦਾ, ਇਹਨਾਂ ਨੂੰ ਵੀਰ ਮੰਨਦਾ ਇਹਨੂੰ, ਤਾਂ ਹੀ ਸੰਗਤ ਸਨਮਾਨ ਕਰ ਰਹੀ ਹੈ ਮੇਰਾ। 3 ਲੱਖ ਦਾ ਸਨਮਾਨ ਥੋੜ੍ਹਾ ਥੋੜ੍ਹਾ ਹੁੰਦਾ ਜੀ। 3 ਲੱਖ ਇੱਥੇ ਇੱਕ ਇਹਨੂੰ ਕਹੋ 3 ਲੱਖ ਠੀਕਰੀ ਇਕੱਠੀ ਕਰਕੇ ਦਿਖਾ ਦੇ ਮੈਨੂੰ, ਦਿਖਾ ਦੇ ਠੀਕਰੀ ਇਕੱਠੀ ਕਰ, 10 ਦਿਨ ਦਾ ਇਹਨਾਂ ਨੂੰ, 10 ਦਿਨਾਂ 3 ਲੱਖ ਠੀਕਰੀ ਇਕੱਠੀ ਕਰਦਾ ਮੈਨੂੰ ਕੋਲ। ਠੀਕਰੀਆਂ ਚੁਗਣੀਆਂ ਨਾ, ਉਹ ਮੰਗਣੀ ਨਹੀਂ ਕਿਸ ਤੋਂ।
ਬਾਬਾ ਜੀ, ਤੁਸੀਂ ਕਿੰਨੇ ਚਿਰ ਤੋਂ ਸੇਵਾਵਾਂ ਨਿਭਾ ਰਹੇ ਹੋ?
ਮੈਨੂੰ ਤਕਰੀਬਨ 25 ਸਾਲ ਹੋ ਗਏ, ਸਵਾਨੋਂ ਦੇ 5 ਸਾਲ ਹੋ ਗਏ ਮੈਨੂੰ।
ਪੂਰੇ 5 ਸਾਲ ਹੋ ਗਏ।
ਹਾਂਜੀ।
ਕਿਉਂਕਿ ਪਹਿਲਾਂ ਵਿਵਾਦ ਬਾਬਾ ਜੀ ਪੈਦਾ ਹੋਇਆ ਸੀਗਾ ਵੀ ਲਾਲ ਟੈਲਾਂ ਦਾ, ਹਨਾ?
ਹਾਂ ਭੈਣ ਜੀ।
ਚਿੱਟੀਆਂ ਟੈਲਾਂ ਲਾਣੇ, ਤੇ ਹੁਣ ਜੋ ਮਤਲਬ ਮਾਹੌਲ ਇੱਥੇ ਪੈਦਾ ਹੋ ਗਿਆ, ਕਹਿੰਦੇ ਨੇ ਵੀ ਅੱਧੇ ਲੋਕ ਵੀ ਗ੍ਰੰਥੀ ਸਿੰਘ ਨੂੰ ਗੁਰਦੁਆਰਾ ਸਾਹਿਬ 'ਚ ਰੱਖਣਾ ਤੇ ਅੱਧੇ ਕਹਿੰਦੇ ਨੇ ਨਹੀਂ ਰੱਖਣਾ।
ਅੱਧ ਨਹੀਂ ਹੈਗਾ ਭੈਣ ਜੀ, ਉਹ 10% ਲੋਕ ਨੇ, 90% ਲੋਕ ਇੱਧਰ ਆਏ ਆ ਗੁਰੂ ਘਰ। ਸੰਗਤ ਦੇਖ ਸਕਦੇ ਹੋ ਕਿੰਨੀ ਸੰਗਤ ਬੈਠੀ ਤੁਸੀਂ, ਤੇ ਅਸੀਂ ਅਨਾਉਂਸਮੈਂਟ ਵੀ ਨਹੀਂ ਕਰੀ ਕੋਈ ਸੰਗਤ ਨੂੰ, ਸੰਗਤ ਆਪ ਮੁਹਾਰੇ ਸੇਵਾ ਕਰ ਰਹੀ ਹੈ।
ਸਾਡੇ ਬਾਬਾ ਜੀ ਬਾਰੇ ਜਿਹੜਾ ਇਹ ਰੌਲਾ ਜੀ, ਇਹ ਤਾਂ ਪੁਰਾਣੀ ਖੁੰਦਕਾਂ ਕੱਢੀਆਂ ਜਾ ਰਹੀਆਂ ਨੇ। ਮਤਲਬ ਇਹ ਕੋਈ ਪਤਾ ਕੀ ਹੈ, ਜਿਹੜਾ ਸਰਪੰਚ ਹੁੰਦਾ ਉਹ ਪੰਚਾਇਤੀ ਕੰਮ ਕਰੋ। ਮਤਲਬ ਇਹ ਨਹੀਂ ਹੈਗਾ ਵੀ ਗੁਰੂ ਘਰ ਚ ਆ ਕੇ ਬੋਲੋ, ਗੁਰੂ ਘਰ ਸਭ ਦਾ ਸਾਂਝਾ, ਜੋ ਪਿੰਡ ਦੇ ਕਰਦੇ ਨੇ ਉਹਨਾਂ ਨੂੰ ਕਰਨ ਦਿਓ। ਤੇ ਬਾਬਾ ਜੀ ਬੱਚਿਆਂ ਨੂੰ ਵਧੀਆ ਗੁਰਬਾਣੀ ਦੇ ਲੜ ਲਾ ਰਹੇ ਨੇ। ਖੁਦ ਮੈਂ ਨਹੀਂ ਜੇ ਆਉਂਦੀ ਤਾਂ ਬਾਬਾ ਜੀ ਡਾਲੀ ਕਰਨ ਜਾਂਦੇ ਨੇ ਤਾਂ ਉਹ ਕਹਿੰਦੇ ਨੇ, "ਕੁੜੇ ਤੂੰ ਕਿਉਂ ਨਹੀਂ ਆਈ?" ਤਾਂ ਆਪਣਾ ਮਨ ਕਰਦਾ ਹਨਾ ਵੀ ਆਪਾਂ ਗਏ ਨਹੀਂ, ਆਪਾਂ ਜ਼ਰੂਰ ਜਾਈਏ। ਹਰ ਇੱਕ ਨੂੰ ਬਾਬਾ ਜੀ ਘਰ ਘਰ ਜਾ ਕੇ ਹੀ ਸਮਝਾਉਂਦੇ ਨੇ। ਤਾਂ ਸਾਡੇ ਮੈਨੂੰ ਲੱਗਦਾ 2000 ਆਉਂਦਾ ਸੀ ਬੰਦਾ ਲੰਗਰ ਛਕਣ, ਉਹ ਤਾਂ ਹੀ ਆਉਂਦਾ ਜੇ ਬਾਬਾ ਜੀ ਵਧੀਆ ਨੇ। ਜੇ ਬਾਬਾ ਜੀ ਦਾ ਕਰੈਕਟਰ ਨਹੀਂ ਵਧੀਆ ਹੋਊਗਾ, ਕਿਉਂ ਆਊਗਾ ਕੋਈ? ਕੋਈ ਜਨਾਨੀ ਨਹੀਂ ਗੁਰੂ ਘਰ ਆਉਂਦੀ।
ਸਾਰੀ ਸਰਪੰਚ ਦੀ ਗਲਤੀ ਹੈ ਵੀ ਸਰਪੰਚ ਨੇ ਕੰਮ ਸਮਾਰਨਾ ਤੀ ਪਿੰਡ ਦਾ। ਪਿੰਡ ਦਾ ਕੰਮ ਸਮਾਰਨਾ ਤੀ ਕਿ ਸਰਪੰਚ ਨੇ, ਕਿ ਸਰਪੰਚ ਗਰੀਬਾਂ ਨੇ ਘਰੋਂ ਕੱਢਣ ਲੱਗ ਗਿਆ। ਸਤਿਗੁਰ।
ਸਤਿਗੁਰ ਹੈ।
ਕਿ ਵੋਟ ਸਾਨੂੰ ਵੀ ਪਾਈ ਆ ਉਹਨੂੰ, ਚਾਰ ਵੋਟਾਂ ਦੀ ਦੋ ਉਧਰ ਪਾਈ ਆ, ਦੋ ਉਧਰ ਪਾਈਆਂ ਨੇ। ਵੀ ਸਰਪੰਚ ਇਹ ਚੀਜ਼ ਦਾ ਨਹੀਂ ਬਣਾਇਆ ਵੀ ਗਰੀਬਾਂ ਨੇ ਘਰੋਂ ਕੱਢੇ, ਗਿਆਨੀ ਨੇ ਗੁਰਦੁਆਰੇ ਚ ਕੱਢੇ। ਇਹ ਚੀਜ਼ ਵਾਸਤੇ ਸਰਪੰਚ ਨਹੀਂ ਬਣਾਇਆ, ਸਰਪੰਚ ਬਣਾਇਆ ਤੇ ਵੀ ਪਿੰਡ ਦੇ ਕੰਮ ਸਮਾਰੇ।
ਠੀਕ ਹੈ।
ਵੀ ਸਾਡੀ ਗਲੀ 'ਚ ਜਾ ਕੇ ਦੇਖੋ, ਸਰੋਵਰ ਬਣਿਆ ਪਿਆ, ਇੰਨਾ ਨਾ ਪਾਣੀ ਆ, ਸਾਰਾ ਪਿੰਡ ਦਾ ਰਾਹ ਹੈ। ਵੀ ਉਹ ਤਾਂ ਸਮਾਰ ਨਹੀਂ ਸਕਦਾ, ਗੁਰੂ ਘਰੋਂ ਗਿਆਨੀ ਨੇ ਕਿਉਂ ਕੱਢ ਰਿਹਾ ਇਹ?
ਵੀ ਇਹ ਕੰਮ ਵਾਸਤੇ ਉਹਦੇ ਵਾਸਤੇ ਗਲਤ ਹੈ। ਬਾਬੇ ਦਾ ਪਰਿਵਾਰ ਨਾਲ ਕੁਝ ਵੀ ਹੋ ਗਿਆ ਤਾਂ ਸਰਪੰਚ ਜ਼ਿੰਮੇਦਾਰ ਹੋਊਗਾ ਇਹ ਚੀਜ਼ ਦਾ।
ਤੁਸੀਂ ਮਤਲਬ ਸਰਪੰਚ ਠੀਕ ਹੈ, ਤੁਸੀਂ ਕੀ
ਲਾਭ ਕੌਰ। ਅਸੀਂ ਤਾਂ ਇਹੀ ਕਹਿੰਦੇ ਆ ਸਰਪੰਚ ਨੂੰ ਵੀ ਆਪਣਾ ਗੁਰਦੁਆਰਾ ਢਿੱਲੋਂ ਪੱਤੀ ਹੈ, ਉਧਰ ਮੱਥਾ ਟੇਕੋ, ਉਰਾਂ ਆ ਕੇ ਕੋਈ ਉਹ ਨਾ ਕਰੋ, ਤੁਹਾਡਾ ਕੋਈ ਤਅੱਲਕ ਨਹੀਂ, ਨਾ ਕਿਸੇ ਦੇ ਮਗਰ ਲੱਗੋ। ਵੀ ਤੁਸੀਂ ਸਰਪੰਚ ਬਣਾਏ ਹੋ, ਚੰਗੇ ਕੰਮ ਵਾਸਤੇ ਬਣਾਏ ਹੋ, ਸਾਡਾ ਗ੍ਰੰਥੀ ਨਾ ਕੱਢੋ। ਵੀ ਗ੍ਰੰਥੀ ਨੂੰ ਸਾਰਿਆਂ ਦਾ ਉਹ ਹੈ ਵੀ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਭਾਈ, ਤੂੰ ਸਰਪੰਚ ਬਣਾਇਆ, ਚੰਗਾ ਕੰਮ ਕਰ, ਤੂੰ ਗ੍ਰੰਥੀ ਨੂੰ ਨਾ ਕੱਢ। ਆਪਣਾ ਢਿੱਲੋਂ ਪੱਤੀ ਹੈ ਗੁਰਦੁਆਰਾ, ਉੱਥੇ ਤੂੰ ਮਰਜ਼ੀ ਕੁਛ ਕਰ, ਉਰੇ ਲੋਕਾਂ ਦੇ ਮਗਰ ਲੱਗ ਕੇ ਨਾ ਆਓ।
ਉਹ ਤਾਂ ਜੀ ਸਾਰੇ ਬੇਬੁਨਿਆਦੀ ਮੁੱਦੇ ਨੇ ਜੀ, ਉਹਨਾਂ ਦੀ ਕੋਈ ਵਜ੍ਹਾ ਨਹੀਂ ਹੈਗੀ, ਕਿਉਂਕਿ ਜੇ ਵੇਖੋ ਕੋਈ ਉਹਦਾ ਵਜ੍ਹਾ ਹੋਵੇ, ਮੇਨ ਮੁੱਦਾ ਹੋਵੇ, ਤਾਂ ਇੰਨੀ ਦੁਨੀਆ ਜਿਹੜੀ ਸਵੇਰ ਦੀ 6 ਵਜੇ ਦੀ ਬੀਬੀਆਂ ਆਪਦਾ ਕੰਮ ਛੱਡ ਕੇ ਬੈਠੀਆਂ ਨੇ, ਕੋਈ ਇੱਕ ਦੋ ਹੋ ਸਕਦੇ, ਇੰਨੀਆਂ ਸਾਰੀਆਂ ਤਾਂ ਨਹੀਂ ਹੋ ਸਕਦੀਆਂ ਜੀ, ਕਿ ਨਹੀਂ ਜੀ? ਇੰਨੀਆਂ ਸਾਰੀਆਂ ਸਵੇਰ ਦਾ ਆਪਦਾ ਕੰਮ ਛੱਡ ਕੇ ਭੁੱਖਣ ਭਾਣੀਆਂ ਬੈਠੀਆਂ ਨੇ ਜੀ, ਕਿਉਂਕਿ ਜੋ ਸਹੀ ਹੈ ਉਹਦੇ ਪਿੱਛੇ ਹੀ ਆਉਂਦੇ ਆ ਨਾ ਸਾਰੇ। ਜੇ ਗਲਤ ਹੋਏਗਾ ਉਹਦੇ ਪਿੱਛੇ ਤਾਂ ਕੋਈ ਵੀ ਨਹੀਂ ਜਾਂਦਾ ਹੈਗਾ ਜੀ, ਕਿ ਨਹੀਂ ਜੀ? ਇਸ ਕਰਕੇ ਬਾਬਾ ਜੀ ਬਹੁਤ ਸਹੀ ਨੇ। ਬਾਬਾ ਜੀ ਨੇ ਬਹੁਤ ਕੰਮ ਕੀਤਾ। ਪਿੰਡ ਦੇ ਬੱਚੇ ਜਿਹੜੇ ਐਵੇਂ ਫਿਰਦੇ ਸੀ, ਉਹਨਾਂ ਨੂੰ ਸੁਧਾਰਿਆ, ਉਹਨਾਂ ਨੂੰ ਪਾਠ ਨਾਲ ਜੋੜਿਆ ਜੀ। ਹੁਣ ਸਾਡੇ ਪਿੰਡ ਵੇਖੋ 13 ਅਖੰਡ ਪਾਠ ਹੋਏ ਨੇ, ਬਹੁਤ ਸ਼ਾਂਤੀ ਨਾਲ ਹੋਏ ਨੇ ਤੇ ਕਈ ਕਈ ਮਤਲਬ ਪਰਿਵਾਰਾਂ ਨੇ ਰਲ ਕੇ ਕਰਾਏ ਨੇ ਜੀ। ਇਹਦੇ ਨਾਲ ਆਪਸੀ ਪਿਆਰ, ਆਪਸੀ ਸਾਂਝ ਵਧੀ ਹੈ ਜੀ। ਜਿਹੜੇ ਲੋਕ ਨਹੀਂ ਸੀ ਆਪੇ 'ਚ ਬੋਲਦੇ ਹੈਗੇ, ਵੇਖੋ ਇੱਥੇ ਗੁਰੂ ਘਰ ਆਏ ਨੇ, ਉਹਨਾਂ ਦੀ ਆਪਸੀ ਪਿਆਰ, ਆਪਸੀ ਸਾਂਝ ਵਧੀ ਹੈ ਜੀ। ਵੇਖੋ ਇੱਕ ਚੰਗਾ ਕਦਮ ਹੈ ਨਾ ਇਹ ਤਾਂ, ਕਿ ਨਹੀਂ? ਇਸ ਕਰਕੇ ਵੀ ਜੋ ਵੀ ਉਹਨਾਂ ਨੇ ਐਲੀਗੇਸ਼ਨ ਲਾਏ ਨੇ, ਉਹ ਸਾਰੇ ਬੇਬੁਨਿਆਦੀ ਨੇ। ਬਾਬਾ ਜੀ ਬਹੁਤ ਵਧੀਆ ਨੇ ਜੀ, ਸਿੱਖੀ ਦਾ ਪ੍ਰਚਾਰ ਕਰਦੇ ਨੇ। ਤੇ ਬਾਕੀ ਵੇਖੋ ਜੇ ਉਰਾਂ ਪਰਾਂ ਜਾਣਾ ਪੈਂਦਾ, ਕਿਸੇ ਨੇ ਨਿਤਨੇਮ ਕਰ ਲਿਆ ਤਾਂ ਕੋਈ ਗਲਤ ਗੱਲ ਨਹੀਂ ਜੀ ਹੈਗੀ। ਬਾਬੇ ਜੀ ਦੀ ਵੀ ਪਰਿਵਾਰ ਹੈ, ਉਹਨਾਂ ਦੀ ਵੀ ਜ਼ਿੰਮੇਵਾਰੀਆਂ ਹੁੰਦੀਆਂ ਨੇ, ਉਹਨਾਂ ਦੇ ਵੀ ਰਿਸ਼ਤੇਦਾਰ ਨੇ, ਉਹਨਾਂ ਨੂੰ ਵੀ ਕਿਤੇ ਜਾਣਾ ਆਉਣਾ ਪੈਂਦਾ। ਹੁਣ ਵੇਖੋ ਸਾਰੇ ਪਰਿਵਾਰ ਵਾਲੇ ਨੇ।
ਗ੍ਰੰਥੀ ਸਿੰਘ ਦੀ ਗੈਰ ਹਾਜ਼ਰੀ ਦੇ ਵਿੱਚ ਨਿਤਨੇਮ ਕਰਨਾ ਤਾਂ ਵੱਖਰੀ ਗੱਲ ਹੁੰਦੀ ਹੈ। ਉਹ ਇਹ ਗੱਲ ਕਹਿੰਦੇ ਆ ਵੀ ਉਹਨਾਂ ਨੂੰ ਨਿਤਨੇਮ ਕਰਨਾ ਹੀ
ਨਹੀਂ ਜੀ, ਨਹੀਂ, ਨਾ ਜੀ, ਨਾ।
ਜਾਂ ਫਿਰ ਉਹ ਐ ਕਹਿੰਦੇ ਨੇ ਵੀ ਜ਼ਿਆਦਾ ਕਰਦੇ ਹੀ ਨਹੀਂ।
ਉਹ ਦੇਗ ਬਣਾਉਂਦੇ ਨੇ, ਉਦੋਂ ਤਾਂ ਕੋਈ ਪਾਠ ਕਰੂਗਾ ਹੀ।
ਜਦੋਂ
ਫਿਰ ਬਾਬਾ ਜੀ ਕਹਿੰਦੇ ਤੁਸੀਂ ਦੇਗ ਬਣਾਓ, ਅਸੀਂ ਪਾਠ ਕਰ ਲੈਂਦੇ ਆ।
ਵੇਖੋ ਜਿਵੇਂ ਹੁਣ ਗ੍ਰੰਥੀ ਨੇ ਸਵੇਰੇ ਨਿਤਨੇਮ ਸ਼ੁਰੂ ਕੀਤਾ ਹੈ ਜੀ, ਤੇ ਗ੍ਰੰਥੀ ਵਿੱਚੋਂ ਜਿਹੜੇ ਬੱਚੇ ਨੂੰ ਉਹਨੇ ਪੂਰੀ ਸੰਥਿਆ ਦਿੱਤੀ ਹੋਈ ਹੈ, ਪੂਰਾ ਉਹਨੂੰ ਪਾਠ ਆਉਂਦਾ, ਸ਼ੁੱਧ ਪਾਠ ਹੁੰਦਾ, ਉਹ ਪਾਠ ਕਰ ਸਕਦਾ ਹੈ। ਤੇ ਗ੍ਰੰਥੀ ਸਾਹਿਬ ਦੇਗ ਪੂਰੀ ਮਰਿਆਦਾ ਨਾਲ ਬਣਾ ਕੇ ਲਿਆਉਣਗੇ, ਫਿਰ ਆਪਦਾ ਨਿਤਨੇਮ ਪੂਰਾ ਕਰਦੇ ਨੇ ਜੀ, ਅਰਦਾਸ ਕਰਦੇ ਨੇ, ਹੁਕਮਨਾਮਾ ਸਾਰਾ ਕੁਝ ਜੀ, ਵਿਆਖਿਆ ਵੀ ਹੁੰਦੀ ਹੈ, ਸਾਰਾ ਕੁਝ ਹੁੰਦਾ ਹੈ ਜੀ। ਬਾਕੀ ਵੇਖੋ ਜੀ ਹੁਣ ਬਾਕੀ ਤਾਂ ਸਾਰੀ ਸੰਗਤਾਂ ਨੂੰ ਪਤਾ ਹੀ ਹੈ ਜੀ, ਕਿ ਨਹੀਂ? ਤੁਸੀਂ ਵੀ ਸੁਣ ਕੇ ਆਏ ਹੋ ਸਾਰਾ ਕੁਝ, ਹੈ ਨਾ? ਤੇ ਇਸ ਕਰਕੇ ਸਾਰਾ ਬੇਬੁਨਿਆਦੀ, ਸਾਰੀ ਸੰਗਤ 90% ਲੋਕ ਚਾਹੁੰਦੇ ਨੇ ਕਿ ਬਾਬਾ ਜੀ ਇੱਥੇ ਹੀ ਰਹਿਣ ਤੇ ਪਿੰਡ 'ਚ।
ਬਾਬਾ ਜੀ ਪਾਠ ਕਰਦੇ ਨੇ। ਦੇਖੋ ਜੋ ਬੱਚੇ ਨੇ ਹੁਣ ਇਹਨਾਂ ਰੱਖੇ ਨੇ, ਸਿਖਾਉਣੇ ਨੇ ਉਹਨਾਂ ਨੂੰ, ਪਾਠ ਪੂਰਨ ਤੌਰ ਤੇ ਸਿਖਾਇਆ, ਫਿਰ ਉਹ ਜੇ ਉਹਨਾਂ ਨੂੰ ਬਿਠਾਉਣਗੇ, ਸਿੱਖਣਗੇ ਤਾਂ ਹੀ ਕਿਤਾਬੇ ਬਿਠਾਉਣਗੇ। ਕੋਈ ਜਿਹੜੇ ਇਲਜ਼ਾਮ ਨੇ ਸਾਰੇ ਗਲਤ ਨੇ ਜੀ।
ਇੱਥੇ ਕਿਹੜੀ ਮਤਲਬ ਜੋ ਸਮਾਧ ਬਣੀ ਹੋਈ ਹੈ, ਉਹਨੂੰ ਲੈ ਕੇ ਵੀ ਪਹਿਲਾਂ ਕਾਫੀ ਇਸ਼ੂ ਹੋਏ ਨੇ ਵੀ ਜਦੋਂ ਲਾਲ ਟਾਈਲਾਂ ਨੂੰ ਲੈ ਕੇ ਤੇ ਉਹਦੀ ਜਗ੍ਹਾ ਚਿੱਟੀਆਂ ਟਾਈਲਾਂ ਲਾ ਦਿੱਤੀਆਂ ਗਈਆਂ ਨੇ, ਤੇ ਉਹਦੇ ਬਾਰੇ ਵੀ ਕਾਫੀ ਇਸ਼ੂ ਨੇ, ਉਹੀ ਹੁਣ ਮਾਮਲਾ ਦੁਬਾਰੇ ਫੇਰ ਸਾਹਮਣੇ ਆ ਰਿਹਾ।
ਕਾਰਨ ਰਾਜਨੀਤਿਕ ਕਾਰਨ ਹੈ ਜੀ। ਹਾਂਜੀ, ਜਿਹੜੀ ਮਤਲਬ ਖਹਿ ਹੈਗੀ ਸਾਰੀ ਉਹੀ ਹੈ ਜੀ, ਬਾਬਾ ਜੀ ਚ ਕੋਈ ਕਮੀ ਨਹੀਂ ਹੈਗੀ ਜੀ। ਅਸੀਂ ਤਾਂ ਮਤਲਬ ਕਿ ਸਦਾ ਲਈ ਬਾਬਾ ਜੀ ਨੂੰ ਇੱਥੇ ਰੱਖਣਾ ਚਾਹੁੰਦੇ ਹਾਂ।
ਅੱਛਾ।
ਸਾਰਾ ਪਿੰਡ ਨਾਲ ਆ ਜੀ ਬਾਬਾ ਜੀ ਦੇ। ਸਿਰਫ 10-20 ਬੰਦੇ ਨੇ ਜਿਹੜੇ ਮਤਲਬ ਇਹ ਕੰਮ ਕਰ ਰਹੇ ਨੇ।
ਅੱਛਾ।
ਬਾਕੀ
ਮੇਨ ਕਾਰਨ ਕੋਈ ਦੱਸਣ ਸਾਨੂੰ ਵੀ ਆਹ ਮੇਨ ਕਾਰਨ।
ਅਗਰ ਕੋਈ ਗ੍ਰੰਥੀ 'ਚ ਕਮੀ ਹੈ, ਅਸੀਂ ਇੰਨੇ ਜਣੇ, ਅਸੀਂ ਪਾਗਲ ਹਾਂ ਜੀ? ਅਸੀਂ ਖੁਦ ਵੀ ਕਹਿ ਸਕਦੇ ਬਾਬਾ ਜੀ ਸਹੀ ਨਹੀਂ ਹੈਗੇ। ਉਹ 10 ਬੰਦਿਆਂ ਨੇ ਕਿਹਾ ਤਾਂ ਬਾਬਾ ਜੀ ਗਲਤ ਹੋ ਗਏ, 90 ਬੰਦੇ ਪਾਗਲ ਨੇ। ਇਹ ਤਾਂ ਤੁਸੀਂ ਵੀ ਸਮਝਦੇ ਹੋ, ਹੈ ਨਾ? ਫਿਰ ਇੰਨੇ ਸਾਰੇ, ਸਾਰਾ ਪਿੰਡ ਸਪੋਰਟ ਕਰਦੇ ਜੀ, ਸਾਰਾ ਪਿੰਡ।
ਜਿਵੇਂ ਹੁਣ ਸਰਪੰਚ ਸਾਹਿਬ ਨੇ ਵੀ ਕਿਹਾ ਵੀ ਇਹ ਨਿਤਨੇਮ ਨਹੀਂ ਕਰਦੇ ਜੀ, ਪਾਠ ਨਹੀਂ ਕਰਦੇ, ਇਹ ਲੋਕਾਂ 'ਚ ਭੜਕਾਣਬਾਜ਼ੀ ਕਰਦੇ ਨੇ ਜਾਂ ਕੋਈ
ਗੁਰੂ ਘਰ ਖੜੇ ਆ ਨਾ ਜੀ, ਗੁਰੂ ਘਰ ਖੜੇ ਆ ਨਾ, ਇੱਥੇ ਖੜ ਕੇ ਕੋਈ ਗਲਤ ਨਹੀਂ ਬੋਲੂ, ਕੋਈ ਝੂਠ ਨਹੀਂ ਬੋਲੂਗਾ। ਉਹਨਾਂ ਨੂੰ ਗੁਰੂ ਘਰ ਲਿਆਓ। ਅਸੀਂ ਡੇਲੀ ਆਉਂਦੇ ਆ ਉਰੇ, ਡੇਲੀ ਪਾਠ ਹੁੰਦੇ। ਜਿਵੇਂ ਦੱਸਿਆ ਨਾ ਹੁਣ ਵੀ ਸਿਰਫ ਦੇਗ ਬਣਾਉਣ ਬਾਬਾ ਜੀ ਜਾਂਦੇ ਨੇ, ਇੰਨੇ ਦੂਜੇ ਪਾਠੀ ਵੀਰ ਜੀ।
ਉਹਨਾਂ ਦਾ ਇਹ ਵੀ ਕਹਿਣਾ ਹੈ ਵੀ ਕੋਈ ਨਾ ਕੋਈ ਮੁੱਦਾ ਮਤਲਬ ਲੱਭਦੇ ਰਹਿੰਦੇ ਨੇ ਵੀ ਲੜਾਈ ਝਗੜੇ ਦਾ ਵੀ ਪਿੰਡ।
ਬਿਲਕੁਲ ਗਲਤ ਜੀ, ਇਹ ਸਿਆਸੀ ਉਹਨਾਂ ਦੀ ਹੈ।
ਕਹਿੰਦੇ ਬਾਬਾ ਜੀ ਦੇ ਭਾਂਡੇ ਵਗਾਵਾਂਗੇ ਅਸੀਂ, ਬਾਬਾ ਜੀ ਨੂੰ ਕੱਢਾਂਗੇ।
ਦੇਖੋ ਜੀ, ਬੰਦੇ ਨੇ ਬਾਬਾ ਜੀ ਵੀ, ਅਗਰ ਉਹਨੂੰ ਕੋਈ ਆ ਕੇ ਕਹੇ ਤੇਰੇ ਘਰੋਂ ਭਾਂਡੇ ਵਗਾਵਾਂਗੇ, ਤਾਂ ਬਾਬਾ ਜੀ ਕੀ ਕਹਿਣਗੇ? ਕਹਿਣਗੇ ਆ ਜਾਓ ਬਈ। ਇਹ ਗੱਲ ਹੈ, ਇਹ ਗੱਲ ਤੋਂ ਕਹਿਣਗੇ। ਗੱਲ ਇੱਥੇ ਗ੍ਰੰਥੀ ਸਾਹਿਬ ਦੀ ਹੈ, ਸਾਰਾ ਪਿੰਡ ਉਸ ਗ੍ਰੰਥੀ ਸਾਹਿਬ ਨੂੰ ਸਪੋਰਟ ਕਰ ਰਿਹਾ ਨਾ ਵੀ ਗ੍ਰੰਥੀ 'ਚ ਤਾਂ ਇੱਕ ਵੀ ਕਮੀ ਨਹੀਂ ਜੀ, ਇੱਕ ਵੀ ਇੱਕ ਕਮੀ ਕੋਈ ਲੱਭਦੇ।
ਇਹੀ ਚਾਹੁੰਦੇ ਕਿ
ਹਾਂਜੀ, ਸਾਰਾ ਸਾਰਾ ਪਿੰਡ ਚਾਹੁੰਦਾ ਜੀ, 10 ਬੰਦੇ ਨੂੰ ਛੱਡ ਕੇ ਸਾਰਾ ਪਿੰਡ ਚਾਹੁੰਦਾ ਜੀ। ਅਸੀਂ ਬੱਚੇ ਸਕੂਲ ਤੋਰ ਕੇ ਸਵੇਰ ਦੇ ਇੱਥੇ ਬੈਠੇ ਆ, ਘਰੇ ਸਾਰੇ ਕੰਮ ਪਏ ਨੇ।
ਪਖੰਡਬਾਜ਼ ਹੁੰਦਾ ਨਾ।
ਉਹ ਕੌਣ ਨੇ ਜਿਹੜੇ ਇੱਥੋਂ ਗ੍ਰੰਥੀ ਸਾਹਿਬ ਨੂੰ ਕੱਢਣਾ ਚਾਹੁੰਦੇ?
10 ਬੰਦੇ ਨੇ ਜੀ, ਉਹ ਵੀ ਪਿੰਡ ਦੇ ਨੇ, ਪਿੰਡ ਦੇ। ਥੋੜੀ ਬਹੁਤੀ ਤਾਂ ਪਿੰਡ ਚ ਹੁੰਦੀ ਹੈ ਨਾ ਵਿਰੁੱਧ।
ਲਾਲ ਇੱਟਾਂ ਲਵਾਈਆਂ
ਦੇ ਵੀ ਲੋਕ ਨੇ ਜੀ।
ਹੋਰ ਧਰਮਾਂ ਦੇ ਕੋਈ ਲੋਕ?
ਹੋਰ ਧਰਮਾਂ ਦੇ ਕੋਈ ਲੋਕ ਨਹੀਂ।
ਕੋਈ ਹੋਰ ਧਰਮ ਦਾ ਲੋਕ ਨਹੀਂ।
ਅੱਛਾ, ਕੀ ਮੈਂ ਵੀ ਜੀ ਆਪਣਾ?
ਨਹੀਂ, ਬਾਬਾ ਜੀ ਵਧੀਆ ਰੋਟੀ ਮਾਰਨੇ ਜੀ, ਬਹੁਤ ਵਧੀਆ ਪ੍ਰਚਾਰ ਕਰ ਰਹੇ ਸਿੱਖੀ ਦਾ ਜੀ, ਬੱਚਿਆਂ ਨੂੰ ਨਾਲ ਜੋੜ ਰਹੇ ਨੇ। ਸਵੇਰੇ ਸ਼ਾਮ ਬੱਚੇ ਗੁਰਬਾਣੀ ਪੜ੍ਹਦੇ ਆ, ਸਿੱਖਦੇ ਆ ਜੀ। ਤੇ ਤੁਸੀਂ ਦੇਖ ਰਹੇ ਹੋ ਬੀਬੀਆਂ ਭਰਾ ਸਾਰੇ ਬੈਠੇ ਨੇ। ਅੱਜ ਸਵੇਰ ਦਾ ਜਾਪ ਹੋ ਰਿਹਾ ਜੀ। ਕੁਛ ਕੁ ਬੰਦੇ ਨੇ ਜੋ ਵਿਰੋਧ ਕਰ ਰਹੇ ਨੇ ਜੀ, ਪਤਾ ਨਹੀਂ ਕਿਉਂ।
ਤੇ ਕੁਝ ਕੁ ਬੰਦਿਆਂ ਦਾ ਕਹਿਣਾ ਵੀ ਅੱਜ ਹੀ ਮਤਲਬ ਨਿਤਨੇਮ ਜੋ ਅੱਜ ਹੀ ਸ਼ੁਰੂ ਕੀਤਾ ਹੈ, ਜਾਂ ਵੀ ਪਹਿਲਾਂ ਮਤਲਬ ਇੱਥੇ ਬਾਬਾ ਜੀ ਨਿਤਨੇਮ ਕਰਦੇ ਨਹੀਂ ਹੈਗੇ, ਜਾਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਜੀ, 17 ਤਰੀਕ ਤੋਂ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਸੀਗੇ। ਬਾਬਾ ਜੀ ਨੇ ਵਿਚਾਰ ਕੀਤਾ ਸੰਗਤ ਨਾਲ ਵੀ ਆਪਾਂ ਤਿੰਨ ਕੁ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰ ਲਈਏ। ਅਜਲੂ ਸਮਾਧ ਹੈ ਜੀ, ਉੱਥੇ ਕੋਈ ਕਿੱਥੇ ਮੱਥਾ ਟੇਕਿਆ ਆ ਕੇ, ਕੋਈ ਗੁਰੂ ਘਰ ਆ ਕੇ ਮੱਥਾ ਟੇਕਣ ਜੀ, ਕੋਈ ਕਿਸੇ ਨੂੰ ਇਤਰਾਜ਼ ਨਹੀਂ ਹੈਗਾ ਜੀ। ਤੁਸੀਂ ਦੇਖ ਸਕਦੇ ਹੋ ਜੋ ਕੰਮ ਹੁੰਦਾ ਸਾਰਾ ਬਰਾਬਰ ਹੁੰਦਾ ਜੀ, ਗੁਰੂ ਘਰ ਦਾ ਵੀ, ਬਾਬੇ ਸਮਾਧ ਦਾ ਵੀ, ਕਿਸੇ ਨੂੰ ਕੋਈ ਤਕਰਾਰ ਨਹੀਂ ਹੈਗਾ ਜੀ। ਪਰ ਕੁਛ ਕੁ ਲੋਕ ਨੇ ਜਿਹੜਾ ਇਹ ਚਾਹੁੰਦੇ ਨੇ ਵੀ ਸਿੱਖੀ ਵੱਲ ਲੋਕ ਘੱਟ ਵਧਣ ਤੇ ਪਖੰਡਵਾਦ ਵੱਲ ਜ਼ਿਆਦਾ ਵਧਣ ਜੀ।
ਠੀਕ ਹੈ, ਤੇ ਤੁਸੀਂ ਹੁਣ ਕੀ ਚਾਹੁੰਦੇ ਕਿ ਬਾਬਾ ਜੀ ਇੱਥੇ ਹੀ ਮਤਲਬ?
ਹਾਂ ਜੀ, ਅਸੀਂ ਚਾਹੁੰਦੇ ਬਾਬਾ ਜੀ ਇੱਥੇ ਸੇਵਾ ਕਰਦੇ ਰਹਿਣ ਜੀ। ਜੇ ਕੋਈ ਬਾਬਾ ਜੀ ਤੇ ਕਮੀ ਹੋਊਗੀ ਜੀ, ਉਹ ਇਕੱਠੇ ਹੋ ਕੇ ਅਸੀਂ ਕਰਾਂਗੇ ਗੱਲ ਜੀ। ਕਮੇਟੀ ਪੂਰੀ ਖੜੀ ਹੈ ਜੀ ਸਾਡੇ ਨਾਲ।
ਪੰਚਾਇਤ ਨੇ ਤਾਂ ਸਿੱਧਾ ਐਲੀਗੇਸ਼ਨ ਲਾਇਆ ਕਿ ਗ੍ਰੰਥੀ ਸਿੰਘ ਪਿੰਡ ਦੇ ਵਿੱਚ ਧੜੇਬੰਦੀ ਪੈਦਾ ਕਰ ਰਿਹਾ।
ਇਸ ਤਰ੍ਹਾਂ ਜੀ ਆ ਪਿੰਡ ਦੇ ਬਾਹਰਲੇ ਬੰਨੇ ਚੌਂਕ ਹੈ ਜੀ ਆਪਣੇ, ਕੁਛ ਕੁ ਉੱਥੇ ਨਾ ਜੀ ਜਿਵੇਂ ਬਜ਼ੁਰਗ ਨੇ ਬਹਿ ਜਾਂਦੇ ਆ ਉੱਥੇ, ਕੁਛ ਬੰਦੇ ਲੋਕ ਗਾਲਾਂ ਕੱਢਦੇ ਨੇ ਬਾਬਾ ਜੀ ਨੂੰ ਜੀ।
ਅੱਛਾ।
ਹੁਣ ਦੇਖੋ ਜੀ, ਗਾਲਾਂ ਇੱਕ ਵਾਰੀ ਸੁਣ ਲਓ, ਦੋ ਵਾਰੀ ਸੁਣ ਲਓ, ਬਾਬਾ ਹੋਰ ਅੱਕਾ ਹੀ ਬੋਲੇਗਾ ਜੀ।
ਬਾਬਾ ਜੀ ਨੇ ਸਿੱਧਾ ਨਾਂ ਲੈ ਕੇ ਗੱਲ ਕੀਤੀ ਸੀ। ਅਰਦਾਸ ਤੋਂ ਬਾਅਦ ਜੀ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਸੀਗਾ। ਅਰਦਾਸ ਤੋਂ ਬਾਅਦ ਬਾਬਾ ਜੀ ਨੇ ਸਪੀਚ ਕੀਤੀ ਸਪੀਕਰ ਦੇ ਵਿੱਚ, ਉਹ ਪਤਾ ਹੈ ਸਭ ਨੂੰ ਪਤਾ ਹੈ। ਤੇ ਵੀ ਜੇ ਦੇਖੋ ਬੰਦੇ ਨਾਂ ਲੈ ਕੇ ਗਿਆ ਜੀ, ਜੇ ਉਹਦੇ 'ਚ ਹਿੰਮਤ ਹੈ ਕਹਿੰਦਾ ਮੇਰੇ ਭਾਂਡੇ ਬਾਹਰ ਗਿਰਦੇ ਆ ਕੇ। ਇਹ ਨਹੀਂ ਸਾਰੇ ਪਿੰਡ ਨੂੰ ਕਿਹਾ, ਕਿਸੇ ਦੋ ਚਾਰ ਬੰਦੇ ਨੂੰ ਕਿਹਾ, ਇਕੱਲੇ ਇੱਕ ਬੰਦੇ ਨਾਂ ਲੈ ਕੇ ਗੱਲ ਕੀਤੀ ਜੀ ਉਹਨਾਂ ਨੇ।
ਪੂਰੀ ਪੰਚਾਇਤ ਹੀ ਬਾਬੇ ਦੇ ਖਿਲਾਫ ਹੈ ਜੀ?
ਨਹੀਂ ਜੀ ਨਹੀਂ, ਉਸ ਪੰਜ ਛੇ, ਪੰਜ ਚਾਰ ਮੈਂਬਰ ਨੇ, ਤਿੰਨ ਮੈਂਬਰ ਨੇ, ਇੱਕ ਸਰਪੰਚ ਹੋ ਗਿਆ ਜੀ। ਬਾਕੀ ਜਿਹੜੀ ਨਵੀਂ ਪੰਚਾਇਤ ਹੈ ਉਹਦੇ ਪੰਜ ਛੇ ਮੈਂਬਰ ਇੱਧਰ ਨੇ ਜੀ। ਜਿਹੜੀ ਕਮੇਟੀ ਹੈ ਗੁਰੂ ਹੱਕ ਨੇ, ਬਿਲਕੁਲ ਹੀ ਹੱਕ 'ਚ ਨਹੀਂ।
ਪੰਜ ਛੇ ਮੈਂਬਰ ਬਾਬਾ ਜੀ ਦੇ ਹੱਕ 'ਚ ਨੇ?
90% ਸੰਗਤ ਬਾਬਾ ਜੀ ਦੇ ਹੱਕ 'ਚ ਹੈ ਜੀ। ਦੇਖੋ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਤੁਹਾਨੂੰ ਮੈਂ ਜੀ, ਬਾਬਾ ਜੀ ਜਨਾਲ ਪਿੰਡ ਦੇ ਰਹਿਣ ਵਾਲੇ ਨੇ ਜੀ, 5 ਸਾਲ ਹੋ ਗਏ ਇੱਥੇ ਡਿਊਟੀ ਨਿਭਾਉਂਦੇ ਨੇ। ਬਾਬਾ ਜੀ ਕੋਲ ਇੱਕ ਵੀ ਕਮਰਾ ਨਹੀਂ ਸੀ ਘਰੇ ਰਹਿਣ ਵਾਸਤੇ ਜੀ। ਉਹ ਸਾਡੀ ਚਲੋ ਵਿਚਾਰ ਹੋਈ ਦੀ ਆਪਸ 'ਚ ਕਈ ਵਾਰੀ, ਇਹ ਵਿਚਾਰ ਇਹ ਸੰਗਤ ਵਿੱਚ ਚੱਲੀ ਜੀ। ਸੰਗਤ ਨੇ ਸੋਚਿਆ ਵੀ ਆਪਾਂ ਨਗਰ ਵਾਸਤੇ, ਗੁਰੂ ਘਰ ਵਾਸਤੇ ਇੰਨਾ ਕੁਛ ਕੀਤਾ ਹੈ, ਵੀ ਇਹ ਗੁਰੂ ਘਰ ਦੇ ਵਜ਼ੀਰ ਹੈ ਜੀ, ਤੇ ਇਹਨਾਂ ਵਾਸਤੇ ਆਪਾਂ ਕਿਉਂ ਨਾ ਕੁਛ ਕਰੀਏ ਜੀ। ਪਿੰਡ ਦੀ ਸੰਗਤ ਨੇ ਕਿਸੇ ਦੇ ਜਿੰਨੀ ਸਰਦਾ ਸੀ, ਕਿਸੇ ਨੇ 10,000 ਰੁਪਏ ਦਿੱਤਾ, 11,000 ਦਿੱਤਾ ਜੀ, ਕਿਸੇ ਨੇ 5,000 ਦਿੱਤਾ, ਕਿਸੇ ਨੇ 7, ਕਿਸੇ ਨੇ 2,000, ਕਿਸੇ ਨੇ 50 ਰੁਪਏ, ਕਿਸੇ ਨੇ 100 ਰੁਪਇਆ, ਜਿੰਨਾ ਕਿਸੇ ਦੀ ਸਰਦਾ ਸੀ ਜੀ। ਲਗਭਗ 3 ਲੱਖ ਰੁਪਏ ਦਾ ਇਕੱਠਾ ਕੀਤਾ ਜੀ। ਹੁਣ ਇਹ ਬਾਬਾ ਜੀ ਨੇ ਕੋਈ ਪੈਸਾ ਨਹੀਂ ਫੜਿਆ ਗਿਆ, ਉਹ ਪੈਸੇ ਸਾਡੇ ਕੋਲੇ ਨੇ ਜੀ। ਉਹ ਕਹਿੰਦਾ ਮੈਂ ਪੈਸੇ ਕੀ ਕਰਨਾ ਹੈ? ਕਹਿੰਦਾ ਤੁਸੀਂ ਜਾ ਕੇ ਜੋ ਮੇਰੇ ਕਮਰੇ ਦੋ ਬਣਨ, ਇੱਕ ਬਣਨ, ਤਿੰਨ ਬਣਨ, ਤੁਸੀਂ ਆਪ ਇਹ ਸੇਵਾ ਕਰ ਦਿਓ, ਮੈਨੂੰ ਪੈਸੇ ਦੀ ਕੋਈ ਲੋੜ ਨਹੀਂ ਹੈਗੀ ਜੀ। ਇੱਕ ਵੀ ਪਿੰਡ ਦੇ ਵਿੱਚ ਕਿਸੇ ਤੋਂ ਹੁਣ ਜਿਵੇਂ ਨਾ ਜੀ ਕੋਈ ਪ੍ਰੋਗਰਾਮ ਹੁੰਦਾ ਗੁਰੂ ਘਰ ਦੇ ਵਿੱਚ, ਕੋਈ ਬੀਬੀਆਂ ਨੇ ਜੀ, ਕੋਈ ਪੈਸੇ ਫੜਾਉਂਦੇ ਨੇ ਵੀ ਆਹ ਸੇਵਾ 'ਚ ਪਾ ਦਿਓ, ਕਦੇ ਬਾਬਾ ਜੀ ਨੇ 1 ਰੁਪਈਆ ਕਿਸੇ ਦਾ ਨਹੀਂ ਰੱਖਿਆ ਜੀ। ਇੱਥੇ ਆ ਕੇ ਸਾਡੇ ਪੁਰਾਣੇ ਪ੍ਰਧਾਨ ਜੀ ਸੁਖਦੇਵ ਸਿੰਘ ਜੀ, ਉਹ ਬੈਠੇ ਹੁੰਦੇ ਨੇ, ਉਹ ਜਾ ਕੇ ਉਹਨੂੰ ਫੜਾਉਂਦੇ ਨੇ ਜੀ।
ਕਹਿੰਦੇ ਅਸੀਂ ਬਾਬਾ ਜੀ ਨੂੰ ਤੇ ਜਾਣ ਨਹੀਂ ਦਿੰਦੇ।
ਅੱਛਾ।
ਅਸੀਂ ਖੁਦ 5 ਵਜੇ ਦੀਆਂ ਆ ਕੇ ਬੈਠੀਆਂ ਬੀਬੀਆਂ ਸਾਰੀਆਂ ਹੀ, ਵੀ ਅਸੀਂ ਨਹੀਂ ਜਾਣਦੇ, ਸਾਡੇ ਨਾਲ ਗੱਲ ਕਰਨੀ ਆ ਕੇ ਗੱਲ ਕਰ ਲੈਣ, ਪੁੱਛਣਾ ਨੇ ਪੁੱਛ ਲੈਣ। ਬਾਬਾ ਜੀ ਨਿਤਨੇਮ ਕਰਦਾ, ਜੇ ਬੱਚੇ ਨਿਤਨੇਮ ਕਰਨਗੇ ਤੇ ਸਿੱਖਣਗੇ, ਜੇ ਬਾਬਾ ਹੀ ਇਕੱਲਾ ਕਰੀ ਜਾਏਗਾ ਬੱਚੇ ਕਰਨਗੇ। ਹੁਣ ਇੱਕ ਮੁੰਡਾ ਏ, ਉਹ ਪੂਰਾ ਗ੍ਰੰਥੀ ਬਣ ਗਿਆ ਹੈ।
ਅੱਛਾ।
ਇੱਕ ਮੁੰਡਾ ਹੋਰ ਗ੍ਰੰਥੀ ਬਣਿਆ, ਉਹ ਚਲ ਆਇਆ ਨਹੀਂਗਾ। ਚਾਚਾ ਉਸ ਮੁੰਡੇ ਦੇ ਨਾਲ ਕਈ ਬੱਚਿਆਂ ਨੇ ਅੰਮ੍ਰਿਤ ਛਕ ਲਿਆ ਹੈ, ਕਈਆਂ ਨੇ ਦਮਾਲੇ ਸਿੱਖਣੇ, ਉਹ ਗੁਰਦੁਆਰੇ ਨਿਤਨੇਮ। ਅਸੀਂ 4 ਵਜੇ ਸਹੀ ਇੱਥੇ 10-12 ਬੀਬੀਆਂ ਵਾਹਿਗੁਰੂ ਜਪਣ ਵਾਸਤੇ, ਸਾਨੂੰ 6 ਸਾਲ ਹੋ ਗਏ ਜਪਦੀਆਂ ਨੂੰ, 6 ਸਾਲ ਹੋ ਗਏ ਨੇ ਸਾਨੂੰ। ਅਸੀਂ ਇੱਥੇ ਨਿਤ ਨੇਮ 4 ਵਜੇ ਸਹੀ ਆ ਜਾਂਦੇ, 7:30 ਵਜੇ, 6:45 ਵਜੇ ਇੱਥੋਂ ਜਾਂਦੀਆਂ ਵਾ।
ਗੁਰਦੁਆਰੇ ਬਣਾਉਣ ਦਾ ਫਾਇਦਾ ਹੀ ਕੀ ਜੇ ਗ੍ਰੰਥੀ ਨਾ ਮਿਲੇ ਸਾਨੂੰ? ਜੇ ਗ੍ਰੰਥੀ ਪੈਦਾ ਕਰਾਂਗੇ ਤਾਂ ਹੀ ਗ੍ਰੰਥੀ ਮਿਲਣਗੇ ਨਾ। ਕਰੋੜ ਰੁਪਇਆ ਗੁਰਦੁਆਰੇ ਤੇ ਲਾ ਲਿਆ, ਗ੍ਰੰਥੀ ਅਸੀਂ ਪੈਦਾ ਨਹੀਂ ਕਰਦੇ ਪਏ। ਜੇ ਬਾਬਾ ਜੀ ਨੇ ਚਾਰ ਬੱਚੇ ਅੱਗੋਂ ਸੰਥਿਆ ਦੇ ਕੇ ਬਣਾਏ ਨੇ ਤਾਂ ਫਿਰ ਉਹ ਕਿਉਂ ਖਾੜਕੂ ਹੋ ਗਏ ਜੀ? ਕਿ ਨਹੀਂ? ਹਾਂ, ਵੀ ਗ੍ਰੰਥੀ
ਹੁੰਦਾ ਉਹਨੂੰ ਹਰੇਕ ਹੀ ਸੋਚਦੇ ਵੀ ਨਹੀਂ ਪਰੇ ਹੋਵੇ। ਪਹਿਲੇ ਵੀ ਸਾਡੇ ਪਿੰਡ ਚ ਇਹੋ ਜਿਹੀ ਕੋਈ ਘਟਨਾ ਘਟੀ ਹੈ, ਚੰਗਾ ਹੀਰਾ ਅਸੀਂ ਨੇ ਖੋਇਆ ਹੈ, ਦੂਜਾ ਹੀਰਾ ਸਾਨੂੰ ਮਿਲਿਆ, ਅਸੀਂ ਨੇ ਨਹੀਂ ਖੋਣਾ।
ਜੇ ਇਹ ਗ੍ਰੰਥੀ ਨੂੰ ਕੱਢਣਗੇ ਵੀ ਅਸੀਂ ਹੋਰ ਗ੍ਰੰਥੀ ਬੈਠਣ ਦੇਣਾ ਅਸੀਂ ਬੈਠਣ ਨਹੀਂ ਦੇਣਾ।
ਬੈਠਣ ਦਿੰਦੇ ਜੀ। ਅਸੀਂ ਤਾਂ ਇਹ ਸੋਚਿਆ ਬੀਬੀਆਂ ਨਿਤਨੇਮ ਕਰਨਗੀਆਂ ਜੀ, ਰਹਿਰਾਸ ਸਾਹਿਬ ਕਰਾਂਗੇ, ਇੱਥੇ ਲੋਕ ਲਾ ਕੇ ਅਸੀਂ ਇੱਥੇ ਕਿਸੇ ਨੂੰ ਨਹੀਂ ਵੜਨ ਦੇਣਾ। ਔਰ ਕਮੇਟੀ ਅਸੀਂ ਬੀਬੀਆਂ ਦੀ ਰੱਖਣੀ ਹੈ, ਅਸੀਂ ਸਾਰੇ ਬੰਦੇ ਕਮੇਟੀ ਚੋਂ ਕੱਢ ਦੇਣੇ ਨੇ ਇੱਥੋਂ।
ਠੀਕ ਹੈ।
ਹਾਂਜੀ, ਜਿਹੜਾ ਸਰਪੰਚ ਕਹਿੰਦਾ ਵੀ ਐ ਹੁੰਦਾ, ਸਰਪੰਚ ਅੱਜ ਤੱਕ ਕਦੇ ਆਈ ਨਹੀਂ ਜੀ ਇੱਥੇ। ਸਵੇਰ ਵੇਲੇ ਕਦੋਂ ਆਉਂਦਾ ਸਰਪੰਚ ਇੱਥੇ? ਕਿੱਦਾਂ ਆਇਆ ਸਰਪੰਚ ਉਰੇ?
ਜਦੋਂ ਮੇਰੀ ਗੱਲ ਸੁਣੋ ਜੀ, ਇੱਕ ਮਿੰਟ ਮੈਮ, ਇੱਕ ਮਿੰਟ ਮੇਰੀ ਗੱਲ ਸੁਣੋ। ਜਦੋਂ ਸਰਪੰਚ ਆਉਂਦਾ, ਉਦੋਂ ਕਿਸੇ ਪ੍ਰੋਗਰਾਮ ਤੇ ਆਉਂਦਾ, ਡੇਲੀ ਆਉਂਦੇ ਹਾਂ ਅਸੀਂ। ਪਰ ਅਸੀਂ ਜੇ ਇੱਥੋਂ ਗ੍ਰੰਥੀ ਸਾਹਿਬ ਨੂੰ ਕੱਢਿਆ ਜਾਊਗਾ ਨਾ, ਅਸੀਂ ਕੋਈ ਵੀ ਗ੍ਰੰਥੀ ਨਹੀਂ ਬੈਠਣ ਦੇਣਾ ਇੱਥੇ।
ਠੀਕ ਹੈ।
ਅਸੀਂ ਆਪ ਨਿਤਨੇਮ ਕਰਾਂਗੇ ਬਸ।
ਜਿਹੜੇ ਸਰਪੰਚ ਸਾਹਿਬ ਨੇ ਕਿਸੇ ਹੋਰ ਗੁਰੂ ਘਰ ਮੱਥਾ ਟੇਕਦੇ ਨੇ ਜਾ ਕੇ?
ਹਾਂਜੀ।
ਅੱਛਾ।
ਹਾਂਜੀ, ਹੈਗਾ ਜੀ।
ਦੇਖੋ, ਇੱਥੇ ਆ ਕੇ ਫਿਰ ਵੀ ਉਹ ਕਰ ਰਹੇ ਆ ਨਾ, ਉਹਨਾਂ ਦਾ ਤਾਂ ਇਹ ਗੁਰਦੁਆਰਾ ਵੀ ਨਹੀਂ ਹੈਗਾ ਜੀ। ਮੇਨ ਗੱਲ ਤਾਂ ਇਹੀ ਹੈ ਨਾ, ਦੇਖੋ ਵੀ ਜਦ ਆਪਣੀ ਮਤਲਬ ਆਪਾਂ ਨੂੰ ਹਿੱਸੇ ਆਇਆ ਇਹ ਗੁਰਦੁਆਰਾ, ਉਧਰਲੇ ਘਰਾਂ ਨੂੰ ਉਹ, ਤਾਂ ਇੱਥੇ ਆ ਕੇ ਬਿਨਾਂ ਮਤਲਬ ਦਾ ਬਖੇੜਾ ਕਰਨਾ ਹੈ ਨਾ, ਗੁਰੂ ਗ੍ਰੰਥੀ ਸਾਹਿਬ ਤੇ ਇਲਜ਼ਾਮ ਲਗਾਣੇ ਨਾ ਝੂਠੇ। ਦੇਖੋ, ਮੇਨ ਗੱਲ ਇਹੀ ਹੈ ਜੀ ਬਸ ਵੀ ਕੋਈ ਕਮੀ ਨਹੀਂ।
ਪ੍ਰੋਗਰਾਮ ਦਾ ਕੋਈ ਵਾਸ ਵੀ ਨਹੀਂ ਦਿੰਦੇ ਹੋਈ ਇੱਧਰ, ਕਿਸੇ ਕਿਸਮ ਦਾ ਯੋਗਦਾਨ ਨਹੀਂ ਹੈਗਾ ਜੀ ਉਹਨਾਂ ਦਾ ਇੱਧਰ। ਹਾਂਜੀ।
ਇੰਨੇ ਬੰਦੇ, ਇੰਨੇ ਬੀਬੀਆਂ ਜੁੜ ਗਈ। ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਜਿਹੜੇ ਸ਼ਰਾਬ ਪੀਂਦੇ ਸੀ, ਜਿਹੜੇ ਤੇਰਾ ਗੁਰੂ ਮਤਲਬ ਇਹ ਜਿਹੜੇ ਅਖੰਡ ਪਾਠ ਰਖਾਏ ਗਏ ਸੀ, ਉਹ ਬੰਦੇ ਸ਼ਰਾਬ ਪੀਣ ਵਾਲੇ ਇੱਥੇ ਮੱਥਾ ਟੇਕਦੇ ਨੇ ਜੀ ਹੁਣ ਆ ਕੇ, ਜਦ ਦੇ ਬਾਬਾ ਜੀ ਆਏ ਨੇ।
ਸ਼ਰਾਬ ਛੱਡ ਕੇ?
ਸ਼ਰਾਬ ਛੱਡ ਕੇ ਜੀ। ਤੁਸੀਂ ਸੋਚ ਕੇ ਦੇਖੋ, ਇਹ ਕੋਈ ਬੰਦਾ ਸ਼ਰਾਬ ਪੀਂਦਾ ਨਾ, ਉਹਨੂੰ ਗ੍ਰੰਥੀ ਸਾਹਿਬ ਜਾ ਲਵੋ ਦੀ ਲੰਘਦਾ ਨਾ, ਕਿਉਂ ਵੀ ਇਹ ਤਾਂ ਸ਼ਰਾਬ ਪੀਂਦਾ, ਇਹਨੂੰ ਨਹੀਂ ਬੁਲਾਉਣਾ। ਲੇਕਿਨ ਸਾਡੇ ਬਾਬਾ ਜੀ ਇਹੋ ਜਿਹੇ ਨੇ ਜੀ, ਐ ਪੱਟ ਤੇ ਧਰ ਕੇ ਨਾ, ਐ ਸਰ੍ਹਾਣੇ ਤੇ ਧਰ ਕੇ ਉਹਨੂੰ ਐਨ ਸਮਝਾ ਕੇ ਆਉਂਦੇ ਨੇ, ਪੁੱਤ ਤੂੰ ਨਹਾ ਕੇ ਗੁਰੂ ਘਰ ਆਓ। ਮੇਰਾ ਖੁਦ ਘਰ ਵਾਲਾ ਬਾਬਾ ਜੀ ਕਿਉਂ ਅੱਜ ਵਿਦੇਸ਼ ਬੈਠੇ ਨੇ।
ਠੀਕ ਹੈ।
ਇੰਨਾ ਸਮਝਾਏ ਹੋਏ ਨੇ। ਇਹੋ ਜਿਹੇ ਚੰਗੇ ਬੰਦੇ ਨੂੰ ਕੱਢਣਾ ਚਾਹੁੰਦੇ ਨੇ, ਮੈਨੂੰ ਸਮਝ ਨਹੀਂ ਆਉਂਦੀ ਵੀ ਉਹ ਸਮਝਦੇ ਕੀ ਨੇ ਆਪਦੇ ਆਪ ਨੂੰ।
ਦੇਖੋ ਜੀ, ਇਹਨਾਂ ਨੂੰ ਪੁੱਛੋ, ਦਮਾਲੇ ਘਰੋਂ ਤਾਂ ਨਹੀਂ ਅਸੀਂ ਸਿਖਾਉਂਦੇ ਬੱਚਿਆਂ ਨੂੰ, ਜਾਂ ਪਾਠ ਅਸੀਂ ਘਰੋਂ ਤਾਂ ਨਹੀਂ ਸਿਖਾਉਂਦੇ, ਸਭ ਕੁਝ ਇੱਥੋਂ ਸਿਖਾਉਂਦੇ।
ਸਾਡੇ ਮੂੰਹ ਤੇ ਆਖਣ ਸਾਨੂੰ
ਉਰੇ ਆਣ, ਉਰੇ ਆਣ, ਗੁਰੂ ਘਰ ਖੜੇ ਆ ਨਾ ਆਪਾਂ, ਗੁਰੂ ਘਰ ਖੜ ਕੇ ਕੋਈ ਝੂਠ ਨਹੀਂ ਬੋਲ ਸਕਦਾ ਨਾ, ਵਾਹਿਗੁਰੂ ਦੀ ਹਜ਼ੂਰੀ ਚ ਹੈ ਨਾ, ਕੋਈ ਵੀ ਇੱਥੇ ਝੂਠ ਨਹੀਂ ਬੋਲ ਰਿਹਾ, ਕੋਈ ਬੀਬੀ ਝੂਠ ਨਹੀਂ ਬੋਲ ਰਹੀ। ਸਵੇਰੇ ਦੇ ਬੈਠੇ ਆ, ਆਏ ਕਿਉਂ ਨਹੀਂ ਇੱਥੇ? ਕਿਉਂ ਨਹੀਂ ਆਏ? ਅਸੀਂ ਉਡੀਕ ਰਹੇ ਆ, ਹੁਣ ਆਏ, ਹੁਣ ਆਏ, ਕਿਉਂ ਨਹੀਂ ਆਏ? ਦੋ ਪ੍ਰਗਟ ਰੱਖਿਆ ਗਿਆ ਬਾਬਾ ਜੀ ਪਿੱਛੇ, ਉਸ ਦਿਨ ਪਹਿਲਾਂ ਵੀ ਨਹੀਂ ਆਏ ਜੀ। ਕਸੂਰਵਾਰ ਹੈ ਨਾ, ਤਾਂ ਹੀ ਨਹੀਂ ਆਏ। ਅੱਜ ਵੀ ਆਂਦੇ। ਅਸੀਂ ਸਵੇਰ ਦੇ ਬੱਚਿਆਂ ਨੂੰ ਤੋਰ ਕੇ ਘਰ ਦੇ ਸਾਰੇ ਕੰਮ ਪਏ ਨੇ, ਜਾ ਕੇ ਇੱਥੇ ਕਿਉਂ ਬੈਠੇ ਆ? ਪਹੁੰਚੇ ਨਹੀਂ ਜੀ, ਪਹੁੰਚੇ ਨਹੀਂ ਜੀ।
ਹਾਂ, ਬੁਲਾਇਆ ਗਿਆ ਸੀ ਜੀ, ਹੋਰ ਅਸੀਂ ਕਾਹਦੇ ਵਾਸਤੇ
ਅਸੀਂ ਗੁਰੂ ਘਰ ਬੈਠੇ ਆ ਨਾ, ਅਸੀਂ ਇੱਥੇ ਇਕੱਠ ਰੱਖਿਆ ਗਿਆ ਸਾਂਝਾ ਨਾ ਗੁਰੂ ਘਰ।
ਫੈਸਲੇ ਇੱਥੇ ਕਰਾਂਗੇ ਜੀ, ਅਸੀਂ ਬਾਹਰ ਨਹੀਂ ਜਾਂਦੇ।
ਯਾਨੀ ਕਿ ਉਹਨਾਂ ਦਾ ਫਰਜ਼ ਬਣਦਾ ਸੀ ਵੀ ਗੁਰੂ
ਹਾਂ ਜੀ,
ਆਓ ਹਾਂ। ਅਸੀਂ ਖੁਦ ਕਹਿ ਰਹੇ ਨੇ ਸਾਰੀ ਬੀਬੀਆਂ ਸੰਗਤ ਵੀ ਜੇ ਬਾਬੇ ਜੀ 'ਚ ਕੋਈ ਕਮੀ ਹੈ, ਅਸੀਂ 90% ਲੋਕ ਪਾਗਲ ਨਹੀਂ ਹੈਗੇ, ਕੱਢ ਦਾਂਗੇ ਬਾਬੇ ਜੀ ਨੂੰ, ਪਾਗਲ ਨਹੀਂ ਹੈਗੇ ਅਸੀਂ। ਸਾਡੇ ਬੱਚਿਆਂ ਨੂੰ ਕੁਛ ਸਿਖਾਇਆ, ਸਾਨੂੰ ਇੱਥੇ ਲਾਇਆ। ਮੈਂ ਮੇਨ ਕਹਿ ਰਹੀ ਹਾਂ ਨਾ, ਅਮਲੀ ਬੰਦੇ ਤੱਕ ਇੱਥੇ ਆਉਣ ਲੱਗੇ ਤਾਂ ਕਮੀ ਦੱਸੋ ਜੀ, ਕਮੀ ਦੱਸੋ। ਤੁਸੀਂ ਵੀ ਸਮਝਦਾਰ ਹੋ, ਤੁਸੀਂ ਕਮੀ ਦੱਸੋ। ਕਮੀ ਸਾਡੇ ਬਾਬੇ 'ਚ ਇੱਕ ਨਹੀਂ, ਜਿਹੜੀ ਰਾਜਨੀਤੀ ਖੇਡ ਰਹੇ ਨੇ ਉਹ ਅਸੀਂ ਖੇਡਣ ਨਹੀਂ ਦਿੰਦੇ। ਗ੍ਰੰਥੀ ਇਹੀ ਰਹੂਗਾ। ਬਾਬਾ ਜੀ ਨੂੰ ਅਸੀਂ ਨਾ ਗੁਰਦੁਆਰੇ 'ਚ ਕੱਢੀਏ, ਨਾ ਪਿੰਡ 'ਚੋਂ ਕੱਢੀਏ।
ਤੇ ਹੁਣੇ ਬਾਬਾ ਜੀ ਨਾ ਬਿਆਨ ਦੇ ਕੇ ਹਟੇ ਨੇ ਵੀ ਮੈਨੂੰ ਵੀ ਸਰਪੰਚ ਸਾਹਿਬ ਤੋਂ ਖਤਰਾ ਹੈ ਵੀ ਜੇਕਰ ਮੇਰੇ ਪਰਿਵਾਰ ਨੂੰ ਜਾਂ ਕਿਸੇ ਨੂੰ ਕੁਝ ਹੁੰਦਾ ਤਾਂ ਉਹਦੇ ਬਾਰੇ ਤੁਸੀਂ?
ਮੈਡਮ, ਇਹ ਧਮਕੀਆਂ ਦਿੰਦੇ ਨੇ ਵੀ ਅਸੀਂ ਇਹਨਾਂ ਦੇ ਭਾਂਡੇ ਭਗਾ ਦਾਂਗੇ, ਅਸੀਂ ਐਂ ਕਰ ਦਾਂਗੇ, ਧਮਕੀਆਂ ਦਿੰਦੇ ਨੇ ਜੀ ਇਹਨਾਂ ਨੂੰ। ਹੈਗਾ ਵੀ ਇਹ ਸੱਚ ਹੈ ਇਹ।
ਅਗਰ ਬਾਬੇ ਜੀ ਨੂੰ ਵੀ ਖਰੋਂਚ ਵੀ ਆਈ, ਸਾਰਾ ਪਿੰਡ ਨਾਲ ਹੈ, ਤਾਂ ਤੁਹਾਡੇ ਸਾਹਮਣੇ ਕਹਿਤਾ, ਅਸੀਂ ਉੱਥੇ ਲਿਖਾਵਾਂਗੇ ਜੀ, ਬਾਬੇ ਜੀ ਨੂੰ ਖਰੋਂਚ ਵੀ ਆਈ, ਨਾਲ ਲੈ ਜਾਊਗਾ ਸਿੱਧਾ।
ਠੀਕ ਹੈ।
ਹੈ ਨਾ?
ਨਾਮ ਵੀ ਇਹਨਾਂ ਦੇ ਟਿਕਣਗੇ ਜੀ।
ਫਿਰ ਤਾਂ ਟਿਕਣਗੇ ਬਾਬਾ ਜੀ ਨੂੰ। ਜਦ ਪਤਾ ਲੱਗੇ ਸਰੇਆਮ ਜੇ ਕੋਈ ਧਮਕੀ ਦੇ ਰਿਹਾ ਹੈ, ਬਾਬੇ ਜੀ ਨੂੰ ਕੱਲ ਨੂੰ ਕੁਝ ਹੋ ਗਿਆ, ਸਾਰਾ ਪਿੰਡ ਸਪੋਰਟ ਕਰੂਗਾ। ਉਹ ਆਪਦੀ ਸੋਚੇ, ਉਹ ਆਪਦੀ ਸੋਚੇ, ਕਿਉਂਕਿ ਪਰਿਵਾਰ ਉਹਦੇ ਵੀ ਹੈ ਜੀ।